ਮਾਂ, ਮਾਂ, ਮਾਂ।
ਹੈਂ ਮਾਹੀ, ਦੱਸ ਪੁੱਤ, ਕੀ ਗੱਲ ਹੋਈ ਆ ਮੈਨੂੰ?
ਕੀ ਦੱਸਾਂ ਮਾਂ, ਸਾਰਾ ਦਿਨ ਮੈਨੂੰ ਤੰਗ ਕਰਦੇ ਰਹਿੰਦੇ ਆ।
ਤੰਗ ਕਰਦੇ ਰਹਿੰਦੇ ਹੈ ਕਿਉਂ?
ਹਰ ਟਾਈਮ ਹਰ ਟਾਈਮ ਰੋਕ ਟੋਕ ਕਰਦੀ ਆ।
ਕੀ ਗੱਲ, ਕਾਹਦੇ ਵਾਸਤੇ?
ਮੈਨੂੰ ਤਾਂ ਮੇਰੇ ਘਰ ਵਾਲੇ ਨਾਲ ਵੀ ਨਹੀਂ ਬਹਿਣ ਦਿੰਦੀ ਹੈਗੀ। ਜੇ ਮੈਂ ਉਹਦੇ ਕੋਲ ਵੀ ਜਾਂਦੀ ਹਾਂ, ਫਿਰ ਵੀ ਉਹਨੂੰ ਇਹ ਪ੍ਰੋਬਲਮ। ਮੇਰੀ ਸੱਸ ਪਤਾ ਨਹੀਂ ਮੇਰੀ ਤਾਂ ਸੌਕਣ ਬਣਦੀ ਜਾਂਦੀ ਆ ਮਾਂ, ਹਰ ਗੱਲ ਤੋਂ ਰੋਕਦੀ ਆ ਮੈਨੂੰ, ਕਦੇ ਪੇਕਿਆਂ ਦੇ ਤਾਨੇ ਦਿੰਦੀ ਆ, ਕਦੇ ਕੁਛ।
ਰੋਕਦੀ ਐ? ਕੀ ਗੱਲ ਪੁੱਤ, ਤੈਂ ਕੋਈ ਗਲਤੀ ਕਰੀ ਹੋਣੀ, ਕੋਈ ਕਮੀ ਹੋਣੀ ਤੇਰੇ 'ਚ, ਤਾਂ ਬੋਲਦੀ ਹੋਣੀ ਤੇਰੀ ਸੱਸ।
ਲੈ ਮਾਂ, ਤੈਨੂੰ ਆਪਣੀ ਧੀ ਤੇ ਨਹੀਂ ਯਕੀਨ? ਤੂੰ ਮੈਨੂੰ ਇੰਨੇ ਸਾਲ ਪਾਲਿਆ, ਤੈਨੂੰ ਲੱਗਦਾ ਮੇਰੇ 'ਚ ਕੋਈ ਗਲਤੀ ਹੋਊਗੀ? ਮੈਂ ਕੋਈ ਗਲਤੀ ਕੀਤੀ ਹੋ?
ਪੁੱਤ, ਮੇਰੀ ਗੱਲ ਸੁਣ ਲੈ, ਜੇ ਤੇਰੇ 'ਚ ਕੋਈ ਕਮੀ ਨਾ ਹੋਈ, ਮੈਂ ਖਾਖਾਂ ਪਾੜ ਦੂੰ ਲੰਡੀ ਤੀਵੀਂ ਦੀਆਂ। ਮੈਂ ਤਾਂ ਬੋਲਦੀ ਨਹੀਂ ਧੀ ਦੀ ਮਾਰੀ ਵੀ ਚੱਲ ਕੋਈ ਗੱਲ ਨਹੀਂ, ਮੇਰੀ ਧੀ ਐ, ਧੀ ਵਸਾਉਣੀ ਐ, ਨੀਵੇਂ ਹੋ ਕੇ ਰਹਿਣਾ ਹੈ। ਬਾਕੀ ਤੇਰਾ ਪਿਓ ਆਉਂਦਾ ਖੇਤੋਂ, ਨਾਲੇ ਤੇਰਾ ਭਾਈ ਆਉਂਦਾ, ਕਰਦੀ ਆਂ ਗੱਲ ਮੈਂ, ਕੀ ਬਣਦਾ ਫਿਰ।
ਪਰ ਮੈਂ ਮੈਂ ਉੱਥੇ ਨਹੀਂ ਜਾਣਾ ਹੁਣ, ਮੈਂ ਥੱਕ ਚੁੱਕੀ ਉੱਥੇ। ਮੈਨੂੰ ਸਾਰਾ ਦਿਨ ਤਾਨੇ ਮਾਰਦੀ ਆ ਉਹ।
ਕੋਈ ਗੱਲ ਨਹੀਂ, ਸੱਸਾਂ ਤਾਂ ਤਾਨੇ ਮਾਰਦੀਆਂ ਹੁੰਦੀਆਂ ਨੇ, ਸਹਿਣੇ ਵੀ ਪੈਂਦੇ ਨੇ। ਹੈ ਪਤਾ ਤਾਂ ਲੱਗੇ ਵੀ ਕੀ ਗੱਲ ਤੋਂ ਤੈਨੂੰ ਤਾਨੇ ਮਾਰਦੀ ਐ, ਕੋਈ ਗੱਲ ਦਾ ਹੱਲ ਫੇਰ ਹੀ ਬਣੂ।
ਮਾਂ ਹਰ ਇੱਕ ਗੱਲ ਤੇ ਰੋਕ ਟੋਕ ਕਰਦੀ ਆ, ਕੰਮ ਕਰਦੀ ਆ ਉਹਦੇ ਚ ਨੁਕਸ ਕੱਢਦੀ ਆ, ਮੇਰਾ ਹਰ ਟਾਈਮ ਜਲੂਸ ਕੱਢ ਕੇ ਰੱਖਦੀ ਆ। ਮੈਨੂੰ ਕਹਿੰਦੀ ਮੈਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ।
ਕੋਈ ਨਹੀਂ, ਕੋਈ ਨਹੀਂ, ਕਰਦੇ ਆ ਉਹਦੇ ਨਾਲ ਗੱਲ ਵੀ ਕੀ ਫੈਸਲਾ ਇਸ ਗੱਲ ਦਾ ਹੈ। ਪਰ ਤੂੰ ਚੁੱਪ ਕਰ ਜਾ, ਮੈਂ ਤੇਰੀ ਗੱਲ ਸਾਰੀ ਸੁਣ ਲਈ। ਚੱਲ ਅੰਦਰ ਜਾ ਕੇ ਚਾਹ ਪਾਣੀ ਪੀ।
ਠੀਕ ਆ ਮਾਂ।
ਦੇਖ ਲੈ ਬੇਬੇ, ਹਟੀ ਨਹੀਂ, ਹਿੰਡਨੋਂ ਪਿੱਛਾ ਨਹੀਂ ਦਿੰਦੀ, ਭੇਜਤੀ ਉਹ। ਜਿਹੜੀ ਗੱਲ ਦਾ ਮੈਨੂੰ ਡਰ ਤੀ ਉਹੀ ਕਰਕੇ ਹਟੀਆਂ। ਦੇਖ ਲੈ, ਤੂੰ ਕਹਿਤੀ ਨਾ ਸਾਮੀ ਗੱਲ ਜਿਹੜੀ ਕਹੀ ਤੀ ਤੈਨੂੰ ਮੈਂ।
ਮੇਰੀ ਗੱਲ ਸੁਣ, ਜਦੋਂ ਉਹਨੂੰ ਮੈਂ ਚੰਗੀ ਮਾੜੀ ਕੋਈ ਗੱਲ ਹੀ ਨਹੀਂ ਕਹੀ ਸੀ, ਗੱਲ ਤਾਂ ਉਹਦੇ ਫਾਇਦੇ ਵਾਸਤੇ ਕਹੀ, ਉਹਨੇ ਚੁਗਲੀਆਂ ਬਣਾ ਕੇ ਤੈਨੂੰ ਦੱਸਤੀਆਂ।
ਕਾਹਨੂੰ ਮਾਂ ਚੁਗਲੀਆਂ ਬਣਾ ਕੇ ਦੱਸਤੀਆਂ? ਤੂੰ ਵੀ ਘੱਟ ਨਹੀਂ ਹੈਗੀ, ਫੇਰ ਕਹੇਂਗੀ ਕਹਿੰਦਾ।
ਵੇ ਮੈਂ ਮੈਂ ਤਾਂ ਪਤਾ ਨਹੀਂ ਦੋ ਚੁੰਨੀਆਂ ਦੀ ਹੈਗੀ ਆ ਕਿ ਨਾ, ਸਾਰੀ ਉਮਰ ਤੈਨੂੰ ਦੁੱਖ ਦਿੰਦੀ।
ਮੈਨੂੰ ਕੀ ਦੁੱਖ ਲੈ ਦਿੰਦੀ ਉਹ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਮੈਨੂੰ ਦੁੱਖ ਕੀ ਦਿੰਦੀ ਉਹ?
ਵੇ ਵੇ ਤੇਰੇ ਨਾਲ ਉਹ ਕਰਦੀ ਜਿਹੜੀ ਨਾ ਹੋਣੀ ਸੀਗੀ। ਇਹ ਤਾਂ ਮੈਂ ਮੌਕਾ ਸੰਭਾਲ ਲਿਆ, ਦਵਲਤੀ ਟਾਈਮ ਨਾਲ ਹੀ।
ਹੁਣ ਕਿਹਦੇ ਨਾਲ ਗਈ ਆ? ਕੋਈ ਅਤਾ ਪਤਾ ਕੋਈ ਲੈਣਾ ਐ ਤੀ?
ਪਤਾ ਨਹੀਂ ਕਿਹਨੂੰ ਫੋਨ ਜਾ ਕਰੀ ਜਾਂਦੀ ਸੀ, ਪਤਾ ਨਹੀਂ ਪਿਓ ਨੂੰ ਕਰਦੀ ਸੀ ਕਿ ਭਰਾ ਨੂੰ ਕਰਦੀ ਸੀ, ਕਿਹਨੂੰ ਕਰਦੀ ਸੀ।
ਓਹੋ, ਤੇ ਤਾਂ ਉਹੀ ਜਲੂਸ ਕੱਢਤਾ ਮੇਰਾ। ਹੁਣ ਉੱਥੇ ਮਾਰ ਖੱਪ ਗਈ, ਕਾਸੇ ਦੇ ਥੱਲੇ ਆ ਗਈ, ਇੱਥੇ ਵੱਡੀ ਦੇ ਮਰ ਜਾਂਗੇ।
ਕਿਤੇ ਨਹੀਂ ਮਰਦੀ ਉਹ, ਨਹੀਂ ਉਹਨੂੰ ਮੌਤ ਆਉਂਦੀ।
ਕਾਹਨੂੰ ਨਹੀਂ ਆਉਂਦੀ ਬੇਬੇ, ਉਹ ਉਹੀ ਤੇਰੀਆਂ ਕੱਚੀਆਂ ਗੱਲਾਂ, ਕੱਲ ਨੂੰ ਬਦਨਾਮੀਆਂ ਤੋਂ ਨਹੀਂ ਡਰਦੀ ਹੈਗੀ ਤੂੰ।
ਤੂੰ ਕਾਹਨੂੰ ਟੈਨਸ਼ਨ ਲੈਣਾ ਹੋਈ? ਆਪਣੀ ਕਾਹਦੀ ਬਦਨਾਮੀ ਹੈਗੀ? ਬਦਨਾਮੀ ਉਹਦੀ ਹੋਊ, ਘਰੋਂ ਬਾਗੀ।
ਫਿਰ ਹੁਣ ਉਹਨੂੰ ਲਿਆਏਂਗੀ ਕਿਵੇਂ?
ਕਿਹਨੂੰ?
ਕੀ ਨੂੰ ਜਿਹੜੀ ਗਈ ਐ।
ਬੇ ਕਿਸੇ ਨੂੰ ਨਹੀਂ ਲਿਆਉਣਾ, ਹਜੇ ਲਿਆਉਣ ਦੀਆਂ ਗੱਲਾਂ ਕਰਦਾ ਤੂੰ। ਕੀ ਕਰਨਾ ਤੂੰ?
ਕਰਾਉਣਾ ਕਿਉਂ ਨਹੀਂ, ਹੁਣ ਘਰ ਥੋੜੀ ਪੱਟਣਾ ਆਪਦਾ।
ਬੇ ਸਮਝ ਜਾ, ਤੂੰ ਕੁਝ ਨਹੀਂ ਕਰਨਾ, ਬਸ ਟਿਕ ਜਾ।
ਮਾਂ ਤੂੰ ਰਹਿਣ ਦਿਆ ਕਰ, ਟਿਕਾਂ ਕਿਹੜੇ ਪਾਸਿਓਂ ਟਿਕਾਂ ਮੈਂ? ਮੈਂ ਟਿਕਣ ਜੋਗਾ ਛੱਡਿਆ, ਦਿਨ ਰਾਤ ਦੇ ਕਲੇਸ਼ ਨੇ ਤਾਂ ਲੈ ਰੱਖਿਆ ਮੈਨੂੰ।
ਕਲੇਸ਼ ਨੇ ਮੈਂ ਨਹੀਂ ਕਲੇਸ਼ ਕਰਦੀ ਸੀ, ਮੈਂ ਤਾਂ ਪਿਆਰ ਨਾਲ ਹੀ ਰਹਿਣਾ ਚਾਹੁੰਦੀ ਸੀ, ਉਹ ਨਹੀਂ ਰਹਿੰਦੀ ਸੀ।
ਉਹ ਮੈਨੂੰ ਸਾਰਾ ਪਤਾ ਬਈ ਕਿਹੜਾ ਕਿਵੇਂ ਰਹਿੰਦਾ ਤੀ।
ਹੁਣ ਤੂੰ ਉਹਨੂੰ ਫੋਨ ਫਾਨ ਜਾ ਨਾ ਲਾ ਦੀ।
ਮੈਂ ਪੁੱਛਾਂ ਉਹਨੂੰ ਕਿੱਥੇ ਆ?
ਨਾ ਨਾ ਨਾ, ਤੂੰ ਕਾਹਤੋਂ ਫੋਨ ਲਾਵੇਂ, ਕੋਈ ਲੋੜ ਨਹੀਂ, ਆਪੇ ਹੀ ਆਉਣਗੇ ਜਵਕ ਤੇ।
ਲੈ ਆਪੀ ਆਉਣਗੇ ਆਖੇ।
ਹਾਂ, ਤੂੰ ਦੇਖੀ ਸਹੀ।
ਓਏ ਉਹ ਕਿਉਂ ਆਊਗਾ ਅਗਲਾ? ਅਗਲਾ ਆਖੂਗਾ ਤੁਸੀਂ ਤੋਰੀਆ, ਤੁਸੀਂ ਲੈ ਕੇ ਜਾਓ।
ਅਸੀਂ ਤਾਂ ਤੋਰੀ ਨਹੀਂ, ਆਪੇ ਨਿਕਲ ਗਈ ਘਰੋਂ।
ਲੈ ਆਪੀ ਨਿਕਲ ਗਈ।
ਤੂੰ ਉਸ ਗੱਲ ਤੇ ਨਹੀਂ ਆਉਣਾ।
ਤੇਰਾ ਤਾਂ ਮਾਂ ਕਹਿ ਕੇ ਸਰ ਗਿਆ, ਘਰ ਮੇਰਾ ਉੱਜੜਦਾ।
ਅੱਛਾ, ਤੂੰ ਤਾਂ ਮੇਰਾ ਪੁੱਤ ਹੀ ਨਹੀਂ ਹੈਗਾ, ਤੇਰਾ ਘਰ ਉੱਜੜਦਾਗਾ। ਮੈਂ ਤੇਰੀ ਮਾਂ ਐ, ਮੈਂ ਮਾੜਾ ਥੋੜੇ ਸੋਚਦੀ ਆ, ਮੇਰੇ ਤੇ ਗੱਲ ਲਿਆਉਂਦਾ।
ਫਿਰ ਮੈਂ ਕਿਹੜਾ ਮਾੜਾ ਸੋਚਦਾ, ਤੁਹਾਨੂੰ ਸਮਝਾ ਸਮਝਾ ਥੱਕ ਗਿਆ, ਕਦੇ ਉਹਨੂੰ ਸਮਝਾਉਣਾ ਕਦੇ ਤੈਨੂੰ ਸਮਝਾਉਣਾ। ਦੱਸ ਮੈਂ ਕਿਹੜੇ ਖੂਹ 'ਚ ਡਿੱਗਾ?
ਕੋਈ ਨਹੀਂ, ਆ ਜਾਣ ਦੇ, ਜਿਹੜਾ ਆਉਂਦਾ ਮੈਂ ਆਪੇ ਸੰਭਾਲੂ, ਤੂੰ ਫਿਕਰ ਨਾ ਕਰ।
ਉਹ ਫਿਕਰ ਕਿਉਂ ਨਾ ਕਰਾਂ, ਫਿਕਰ ਤਾਂ ਮੱਲੋ ਮੱਲੀ ਹੋ ਜਾਂਦੀ ਹੈ, ਘਰ ਤਾਂ ਉੱਜੜਿਆ ਜਾਂਦਾ, ਪਤਾ ਨਹੀਂ ਕਿੱਥੇ ਥਾਈਂ ਗੱਲ ਜਾਊ, ਹੁਣ ਪਤਾ ਨਹੀਂ ਕੀ ਬਣੂਗਾ।
ਮੇਰੀ ਗੱਲ ਸੁਣ, ਕੁਛ ਨਹੀਂ ਬਣਦਾ, ਤੇਰਾ ਵਿਆਹ ਕਰ ਦੂ ਦੁਬਾਰੇ ਬਹੁਤ ਵਧੀਆ।
ਲੈ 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 ਹਾਸੀ ਖੇਡਾਂ ਮੈਂ ਵਿਆਹ ਕਰ ਦੂੰ, ਤੀਜੇ ਦਿਨ ਕਿੱਥੋਂ ਲੱਗਦੇ ਨੇ ਬਿੱਡ?
ਹੱਸ, ਤੂੰ ਕੀ ਲੈਣਾ ਇਸ ਗੱਲ ਤੋਂ? ਇਹ ਮੈਂ ਜਾਣਾ, ਮੇਰਾ ਕੰਮ ਜਾਣੇ।
ਭਾਈ ਮੇਰਾ ਘਰ ਉੱਜੜ ਜੂਗਾ, ਮੈਂ ਮੋੜ ਲਿਆਉਣਾ ਹੁਣ ਤਾਂ ਹੜੇ ਕੱਢ ਕੇ ਉਹਨੂੰ।
ਉੱਜੜਦਾ ਉੱਜੜ ਜਾਣ ਦੇ, ਹੋਰ ਬਥੇਰਾ ਕੁੜੀਆਂ, ਕਿਉਂ ਆਪਣੇ ਕੀ ਘਾਟ ਆ ਕਾਸੇ ਗੱਲ ਦੀ?
ਤੂੰ ਰਹਿਣ ਦਿਆ ਕਰ ਮਾਂ, ਛੱਡ ਦੇ ਮੇਰਾ ਖਹਿੜਾ, ਮੈਂ ਤਾਂ ਉਸੇ ਨੂੰ ਲਿਆਉਂਗਾ।
ਤੂੰ ਤਾਂ ਥੱਲੇ ਲੱਗ ਕੇ ਰਹਿਣਾ, ਰਹੀ ਚੱਲ, ਮੈਂ ਨਹੀਂ ਥੱਲੇ ਲੱਗਦੀ ਕਿਸੇ ਦੇ। ਹਾਂ, ਦੇਣਾ ਕਿਸੇ ਦਾ ਕੁਛ।
ਓਏ ਮੇਰੀ ਗੱਲ ਤਾਂ ਸੁਣੋ, ਇੱਥੇ ਸਾਡੇ ਨਾਲ ਬੁੜਾ ਫਿਰਦਾ ਮੋਟਰ ਤੇ। ਉਹਦੇ ਤੁਸੀਂ ਬੀਅਰਾਂ ਹੀ ਛੱਡ ਕੇ ਹੋਰ ਮੈਨੂੰ ਗਾਲਾਂ ਕੱਢੀ ਗਿਆ। ਆਪਾਂ ਐਂ ਕਰਦੇ ਆਂ, ਮੇਰੀ ਗੱਲ ਸੁਣ, ਨਾਲ ਤਾਂ ਉੱਧਰ ਕੋਈ ਜਾਂਦਾ ਨਹੀਂ, ਆਪਾਂ ਟਿੱਬਿਆਂ ਵਾਲੀ ਮੋਟਰ ਤੇ ਬਹਿਣੇ ਆ, ਨਾਲ ਤਾਂ ਮੀਟ ਮੂਟ ਲਿਆਵਾਂਗੇ, ਉੱਥੇ ਵਧੀਆ ਪਾਰਟੀ ਕਰਾਂਗੇ।
ਮੋਟਰਾਂ ਦਾ ਖੜਾ ਇੱਧਰ ਨੂੰ।
ਉਰੇ ਸਾਡੇ ਨਾਲ ਬੁੜਾ ਫਿਰਦਾ ਹੈਗਾ, ਉਹਨਾਂ ਨੂੰ ਫੋਨ ਕਰਦੇ ਬਸ ਤੂੰ, ਪੈਸੇ ਜਿਹੜੇ ਬਣਦੇ ਨੇ ਮੈਂ ਗੂਗਲ ਪੇ ਕਰ ਦਾਂਗਾ। ਆ ਉੱਥੇ ਹੀ ਬਹਿਣੇ ਆਪਾਂ।
ਮੇਰਾ ਵੀ ਪਾ ਲਿਓ ਹਿੱਸਾ ਪੈਸਿਆਂ ਦਾ, ਢਾਲ ਲਓ ਪੈਸੇ ਜਿੰਨੇ ਜਿੰਨੇ ਆਉਂਦੇ ਨੇ ਭਾਈ।
ਚੱਲ ਚੰਗਾ, ਮੈਂ ਫਿਰ ਫੇਰ ਕਰਦਾ ਮੈਂ। ਚੰਗਾ,
ਸਰਦਾ ਤਾਂ ਹੁਣ ਹੈ ਨਹੀਂ ਇਹ ਕੰਮ ਬਿਨਾਂ, ਖੈਰ ਕਬੀਲਦਾਰੀ ਵਾਲਾ ਕੰਮ ਆ, ਛੱਡਦਾ ਨਹੀਂ। ਮੇਰੇ ਪਵਾ ਲਾ ਇੱਥੇ ਜਿੰਨਾ ਕੁ ਪੈਂਦਾ, ਦਾਲ ਦੂਲ ਲਿਆਓ ਵਧੀਆ।
ਉਹ ਤਾਂ ਜਨਮ ਦਿਨ ਆ ਕਿਸੇ ਮੁੰਡੇ ਦਾ।
ਹੈਂ ਹੂੰ ਕਿਹੜੇ ਜਨਮ ਦੇ ਨੇ ਮੈਨੂੰ ਪਤਾ, ਜਿਹੜੀਆਂ ਪਾਲਦੀਆਂ ਚ ਤੂੰ ਰਹਿਣਾ। ਬੰਦਾ ਬਣ ਜਾ ਤੇਰਾ ਥੇਰੀ ਥੇਰ ਕੁੱਟੂ ਜੁੱਤੀਆਂ ਨਾਲ ਮੈਂ ਮੈਂ ਤੈਨੂੰ ਦੱਸਾਂ, ਇਹ ਗੱਲਾਂ ਵਧੀਆ ਨੇ ਤੇਰੇ ਵਾਸਤੇ ਯਾਰ।
ਨਾ ਤੇਰੀਆਂ ਗੱਲਾਂ ਵਧੀਆ ਨੇ, ਤੂੰ ਚੌਵੀ ਘੰਟੇ ਤੇ ਤਾਂ ਅਸੀਂ ਕੁੱਟੀ ਜਾਂਦਾ ਗਾ।
ਹੂੰ ਆ।
ਲੰਘਣ ਦਿੰਦੇ ਹੋ ਤੁਸੀਂ ਕਿਸੇ ਨੂੰ?
ਵਾਹ ਵੀ ਵਾਹ, ਸ਼ਾਬਾਸ਼ ਏ।
ਕਿਸੇ ਦਾ ਕੋਈ ਰਿਸ਼ਤੇਦਾਰ ਆਵੇ, ਕਿਸੇ ਦੀ ਕੋਈ ਬੁੜੀ ਠੇਰੀ ਲੰਘੇ, ਤੁਸੀਂ ਲੰਘਣ ਦਿੰਦੇ ਹੋ ਕਿਸੇ ਨੂੰ?
ਓਏ ਲੰਘਦਾ ਡੱਬ ਤਾਂ ਦੀਂਦਾ ਹੀ ਅਗਲਾ ਹੁਣ।
ਹਾਂ,
ਅਸੀਂ ਕਿਸੇ ਨੂੰ ਮਾੜਾ ਚੰਗਾ ਕਿਹਾ ਕਦੇ? ਲਾਂਭਾ ਆਇਆ ਘਰੇ ਮੈਨੂੰ ਐਂ ਦੱਸ।
ਮਰੀ ਜਾਂਦੇ ਹੁੰਨੇ ਹੋਗੇ। ਉਹ ਚਰਨ ਹੋਰੀ ਉਹਦੇ ਮੈਨੂੰ ਪਤਾ ਕਿੰਨਾ ਹਲ ਹਲ ਕਰਕੇ ਗਈਆਂ ਨੇ, ਕਹੇ ਤੇਰੇ ਪਿਓ ਨੂੰ ਸਮਝਾ ਨਹੀਂ ਸਕਦਾ ਨਾ, ਤੇਰੀ ਉਮਰ ਹੈ ਟੱਚਰਾਂ ਕਰਨ ਦੀ।
ਹੂੰ ਆ, ਵਾਹ ਓਏ ਆਪ ਹੀ ਆਏ ਜਿਆਂ ਨੇ। ਉਹ ਕਹਿਤਾ ਹੋਊ ਕਦੇ ਕੁਝ ਯਾਰ, ਮੂੰਹ ਅਗਲੇ ਨੂੰ ਡਾਂਗ ਮਾਰੀ ਕਦੇ?
ਹਾਂ,
ਮੈਂ ਸਾਢੇ ਤਿੰਨ ਸੌ ਦੀਆਂ ਬੋਤਲਾਂ ਵੇਚੀਆਂ ਨਾ ਇੱਥੋਂ ਕਬਾੜੀਆਂ ਨੂੰ, ਸਾਢੇ ਤਿੰਨ ਸੌ ਦੀਆਂ ਲੈ ਲੈ।
ਪਰਸੋਂ ਪਰਸੋਂ ਦਾ ਦਾਰੂ ਦਾ ਡੱਬਾ ਹਾਰ ਕੇ ਆਇਆ ਤਾਂਸ ਚ,
ਉਹ ਤਾਂ ਹੁਣ ਜੱਤਾਂ ਹਾਰਾਂ ਹੁੰਦੀਆਂ ਨੇ, ਛਾਤਾਂ ਲੱਗ ਜਾਂਦੀਆਂ ਨੇ ਯਾਰ।
ਹਾਂ,
ਇਹ ਤਾਂ ਹੁਣ ਖਾਂਦਾ ਪੀਂਦਾ ਤਾਂ ਨਹੀਂ ਮੈਂ, ਬੈਲ ਤਾਂ ਨਹੀਂ ਮੈਨੂੰ ਕੋਈ। ਆ ਜਿਹੜਾ ਤੂੰ ਆਹ ਕਰਦਾ ਫਿਰਦਾ, ਕਿਹੜਾ ਪੈਸੇ ਕਰ ਦੂੰ, ਐ ਫਲਾਨਾ ਕਰ ਦੂੰ, ਲੈ ਦੱਸ।
ਉਹ ਫਿਰ ਕੋਈ ਮੀਟ ਮੂਟ ਹੀ ਖਾਂਦੇ ਆ, ਕੋਈ ਅਸੀਂ ਕਿਹੜਾ ਕੋਈ ਨਸ਼ਾ ਕਰਦੇ ਆਂਗੇ, ਚਿੱਟਾ ਲਾਉਣੇ ਅਸੀਂ ਹੈ।
ਨਾਲ ਪੀਂਦੇ ਵੀ ਹੋਵੋਗੇ ਕੁਛ। ਉਹ ਲਾ ਲਓ, ਆਹ ਲਾ ਲਓ, ਜਿਹੜਾ ਕਹਿਣਾ ਤੂੰ ਇਹ ਲਾ ਲਓ ਜੇ ਕਾਸਰਾ ਕੋਈ।
ਹਾਂ ਚੱਲ ਚੱਲੇ ਯਾਰ, ਘਰੇ ਚੱਲੀਏ।
ਹਾਂ
ਚੰਗਾ ਤੂੰ ਤਾਂ ਉਹੀ ਲੱਗ ਗਿਆ ਨਾ। ਮੇਰੀ ਗੱਲ ਸੁਣ, ਦੇਖ ਤੂੰ ਤਾਂ ਛੱਡ ਦੇ, ਮੈਂ ਆਪਦੀ ਪਾਰਟੀ ਛੱਡ ਦੂੰ।
ਹਾਂ ਲੈ ਵਾਹ ਵੀ ਵਾਹ, ਜਾਨ ਜਾਵੇ ਜਾ-
ਹਾਂ, ਮੈਂ ਤਾਂ ਖੇਤ ਹੀ ਨਹੀਂ ਆਉਂਦਾ ਬਾਹਣ ਦੇ ਦੀ ਠੇਕੇ ਤੇ, ਤੂੰ ਤਾਂ ਛੱਡ ਦੇ।
ਮੇਰੀ ਗੱਲ ਸੁਣ ਲੈ, ਜਾਨ ਜਾਂਦੀ ਆ ਜਾਵੇ ਤਾਂ ਨਹੀਂ ਜੀ ਛੁੱਟਦਾ।
ਆਹੋ ਹਾਂ, ਨਾਲ ਹੀ ਜਾਊ ਫਿਰ, ਜਿੱਤ ਕੇ ਵੀ ਆ ਜਾ ਕਰ ਕਦੇ।
ਹਾਂ ਤਾਂ ਤਾਂ ਨਾਲ ਹੀ ਜਾਊ। ਆ ਜਾ ਚੱਲ ਚੱਲ, ਜੱਤਾਂ ਹਾਰਨਾ ਕਿਸਮਤ ਆ ਯਾਰ, ਜੱਤਾਂ ਹਾਰਨਾ।
ਹਾਂ ਮਰੀਆਂ
ਹੁਣ ਤੂੰ ਕਿੱਦਾਂ ਲਿਆਂਦੇ ਨੇ ਮੈਡਮ, ਮੈਨੂੰ ਐਂ ਦੱਸ।
ਨਾ ਉਹਦੇ ਤੂੜੀ ਦੀ ਟਰਾਲੀ ਹਾਰ ਗਿਆ ਉਹ ਆ, ਪਰਸੋਂ ਜੋ ਉੱਥੇ ਦਾਰੂ ਦਾ ਡੱਬਾ ਹਾਰ ਗਿਆ। ਜਿੱਤ ਵੀ ਲੈ ਕਦੇ ਫਿਰ, ਸ਼ਰਤਾਂ ਲਾਉਣ ਨੂੰ ਹੋਇਆ ਕਿ ਤੁਸੀਂ ਊਂ ਖੇਡ ਲਓ।
ਮੇ- ਬਾਲਾ ਮੇਰੇ ਮੂਹਰੇ ਬੋਲਿਆ ਜਾ ਕਰ ਤੂੰ, ਮੈਂ ਦੱਸਾਂ ਗੱਲ। ਮੁੱਕੀਆਂ ਖਾ ਲੇਗਾ। ਚੱਲ ਹੱਕ ਮੁੱਠਾਂ ਚੱਲ। ਇੱਥੇ ਕੀ ਕਰਦਾ ਫਿਰਦਾ? ਕੁੰਡਾ ਲਾਇਆ ਵਿਆ ਖੇਤ ਦਾ, ਇੱਥੇ ਬੈਠਾ ਲੈ।
ਉਹ ਇਹ ਤਾਂ ਫੋਨ ਆਇਆ ਸੀ ਬਾਹਰੋਂ।
ਮੇਰਾ ਛੜਾ ਗਰਮੀ ਦਾ ਦੇਖ ਲੈ ਕਿੰਨੀ ਆ, ਦੌਰਾ ਜਾਊ ਤੇਰੇ ਪੈ। ਕਾਹਨੂੰ ਆਇਆ ਸੀ ਬਾਹਰੋਂ ਫੋਨ, ਮੈਨੂੰ ਚਾਰ ਦਿਓ। ਬਾਹਰੋਂ ਫੋਨ ਆਇਆ ਸੀ ਸਾਨੂੰ ਤਾਂ, ਅਸੀਂ ਤਾਂ ਲੰਘੇ ਨਹੀਂ ਨਾ ਜਵਾਨੀ ਚੋਂ ਕਦੇ, ਸਾਨੂੰ ਕਾਹਨੂੰ ਪਤਾ ਇਹ ਜਿਹੇ ਕੰਮਾਂ ਦਾ। ਚੱਲ ਚੱਲ ਮੋੜ ਇਹਨੂੰ। ਖਾਦਾ ਪਾਰਟੀਆਂ।
ਹੋਰ ਭਾਬੀ ਠੀਕ ਐ?
ਮੈਂ ਤਾਂ ਠੀਕ ਹੈ ਚਮਕੌਰਿਆ, ਤੂੰ ਦੱਸ।
ਠੀਕ ਆ। ਮੈਂ ਤੇਰੇ ਨਾਲ ਇੱਕ ਗੱਲ ਜੀ ਕਰਨੀ ਤੀ।
ਦੱਸ ਕੀ ਗੱਲ ਕਰਨੀ ਹੈ?
ਗੱਲ ਵੀ ਐ, ਹਾਂ ਗੱਲ ਆਏ ਆ, ਮੈਂ ਖੇਤੋਂ ਹੀ ਆਇਆ ਤੀ ਹੁਣ ਮੱਕੀ ਜੀ ਰਮਾ ਕੇ।
ਹੂੰ ਅੱਛਾ ਅੱਛਾ
ਹਾਂ, ਆਪਣਾ ਸੰਦੀਪ ਮਿਲਿਆ ਤੀ ਮੈਨੂੰ ਖੇਤ ਤੇ ਬੈਠਾ ਤੀ, ਬੜਾ ਉਦਾਸ ਜਿਹਾ ਬੈਠਾ ਤੀਗਾ।
ਠੀਕ ਹੈ, ਉਹ ਤਾਂ ਉਹੀ ਹੋ ਜਾਂਦਾ ਚੰਦਰਾ।
ਹਾਂ, ਮੈਂ ਪੁੱਛਣ ਜੇ ਲੱਗ ਗਿਆ, ਮੈਂ ਕਿਹਾ ਭਾਈ ਸੰਦੀਪ ਕੀ ਗੱਲ ਹੋ ਗਈ?
ਹੂੰ
ਕਹਿੰਦਾ ਚਾਚਾ ਗੱਲ ਵੀ ਕੀ ਦੱਸਾਂ ਤੈਨੂੰ, ਘਰੇ ਲੜਾਈ ਜੀ ਰਹਿੰਦੀ ਆ, ਹੁਣ ਤੁਹਾਨੂੰ ਪਤਾ ਹੀ ਹੋਣਾ ਗੱਲ ਦਾ। ਤੇ ਚੱਲ ਮਹਾ ਭਾਈ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਦੇ ਕੀ ਗੱਲ ਹੈ। ਕਹਿੰਦਾ ਭਾਈ ਮੇਰੀ ਬਹੂ ਸਮਝ ਵੀ ਮੇਰੀ ਬੀਬੀ ਯਾਰ ਦੋਏ ਲੜੀ ਜਾਂਦੇ ਨੇ। ਮਹਾ ਯਾਰ ਕਮਾਲ ਦੀ ਗੱਲ ਹੈ, ਇਹ ਜੀ ਤਾਂ ਤੇਰੀ ਬੀਬੀ ਦਾ ਸੁਭਾਅ ਨਹੀਂ ਹੈਗਾ ਵੀ ਲੜਨ ਵਾਲੀ ਹੋਵੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਤੇਰੀ ਬੀਬੀ ਨੂੰ। ਹੁਣ ਮੈਂ ਤਾਂ ਇਹੀ ਕਹਿੰਦਾ ਸੀ ਭਾਬੀ ਦੇਖੋ ਕੀ ਫਾਇਦਾ ਲੜਾਈਆਂ 'ਚ, ਜਵਾਕ ਦਾ ਘਰ ਵਸਦਾ, ਉਹ ਤਾਂ ਨਿਆਣੇ ਨੇ, ਤੁਸੀਂ ਤਾਂ ਸਿਆਣੇ ਹੋ ਕਿ ਨਹੀਂ?
ਦੇਖ ਚਮਕੌਰਿਆ, ਮੇਰੀ ਗੱਲ ਸੁਣ, ਮੈਂ ਉਹਨੂੰ ਆਈ ਕਿਹਾ ਸੀ ਭਾਈ ਗਰਮੀ 'ਚ ਕੰਮ ਨਾ ਕਰ, ਜਿਹੜਾ ਧੁੱਪ ਵਾਲਾ ਕੰਮ ਆ ਉਹ ਠੰਡੇ ਠੰਡੇ ਕਰ ਲਿਆ ਕਰ, ਜਿਹੜਾ ਜਦੋਂ ਜਿੱਥੇ ਛਾਂ ਹੁੰਦੀ ਉਹ ਤਾਂ ਭਾਵੇਂ ਦੁਪਹਿਰ ਨੂੰ ਕਰ ਲੈ।
ਹਾਂ ਹਾਂ,
ਉਹੀ ਸੌ ਲੂਤੀਆਂ ਲਾ ਕੇ ਮੁੰਡੇ ਕੋਲੇ ਦੱਸੀਆਂ, ਮੁੰਡਾ ਤਾਂ ਮੇਰੇ ਛਿੱਤਰ ਮਾਰਨ ਨੂੰ ਫਿਰੇ, ਤੇ ਹੁਣ ਨਪੁੱਤੀ ਦੱਸ ਕੇ ਵੀ ਨਹੀਂ ਗਈ, ਚੋਰੀਆਂ ਵਗ ਗਈ।
ਅੱਛਾ, ਪਿੰਡ ਬਾਗੀ ਬੜਾ ਭਾਈ ਤਾਂ ਤੁਸੀਂ ਫਿਰ ਵਾਧਾ ਵਧਾ ਲਿਆ।
ਹੋਰ ਵਾਧੇ ਵਰਗਾ ਵਾਧਾ, ਉਹ ਤਾਂ ਸਾਨੂੰ ਇਹੋ ਜੀ ਚੰਦਰੀ ਟੱਕਰੀ ਚਮਕੌਰਿਆ, ਚੰਗਾ ਹੋਇਆ ਮਗਰੋਂ ਲੈ ਗਈ, ਨਹੀਂ ਛਿੱਤਰ ਮਾਰ ਕੇ ਕੱਢਣੀ ਪੈਂਦੀ।
ਹੂੰ, ਓ ਹੋ ਹੋ, ਐਂ ਤਾਂ ਗੱਲ ਕਾਹਨੂੰ ਕਰਦੀ ਐ ਖਰ ਭਾਬੀ, ਜਵਾਕ ਨੇ ਨਿਆਣੇ ਕਈ ਵਾਰ ਬੋਲ ਜਾਂਦੇ ਨੇ, ਕੋਈ ਗੱਲ ਨਹੀਂ ਗੁੱਸਾ ਨਹੀਂ ਕਰੀਦਾ ਹੁੰਦਾ। ਪਰ ਮੈਂ ਐਂ ਸੋਚਦਾ ਵੀ ਐਡੀ ਕੁ ਗੱਲ ਪਿੱਛੇ ਉਹ ਪਿੰਡ ਬਾਗੀ, ਫੇਰ ਤਾਂ ਚੰਦਰੀ ਵਾਧਾ ਵਧਾਊਗੀ।
ਵਾਧਾ ਕਾਹਦਾ ਵਧਾਊਗੀ?
ਹਾਂ
ਵਾਧਾ ਵਧਾਊਗੀ, ਮੈਂ ਮੂਹਰੇ ਹੈਗੀ ਹੈਗੀ।
ਆਹ ਗੱਲ ਹੋ ਗਈ ਪੁੱਤ ਹੈ।
ਹਾਂ ਫੁੱਫੜ ਜੀ, ਆਹੀ ਗੱਲ ਹੋਈ ਆ।
ਮੇਰੀ ਗੱਲ ਸੁਣ ਲੈ ਬਾਈ, ਸਾਰੀ ਗੱਲਬਾਤ ਮੈਂ ਕੁੜੀ ਨਾਲ ਕਰ ਲਈ। ਸਾਰਾ ਖੋਟ ਇਹਦੀ ਸੱਸ ਚ ਹੈ ਬਾਈਤਲ ਚ ਹੈ, ਉਹ ਹੈ ਕਲਸ਼ਣੀ, ਉਹ ਨਹੀਂ ਮੇਰੀ ਧੀ ਨੂੰ ਟਿਕਣ ਦਿੰਦੀ। ਕੀ ਖੋਟ ਹੈ ਮੇਰੀ ਕੁੜੀ ਚ? ਸਾਰਾ ਕੰਮ ਕਰਦੀ ਹੈ ਇਹ।
ਚੱਕੋ ਬਈ, ਚੱਕੋ ਭਾਈ,
ਉਹ ਬੇਬੇ ਮੇਰੀ ਗੱਲ ਸੁਣ, ਆਇਆ ਅਗਲੇ ਦਾ ਦਿਮਾਗ ਨਹੀਂ ਹਿੱਲਿਆ ਹੋਇਆਗਾ, ਤਾੜੀ ਤਾਂ ਦੋਨੇ ਹੱਥਾਂ ਨਾਲ ਵੱਜਦੀ ਹੁੰਦੀ ਆ। ਇਹ ਤੋਂ ਵੀ ਪਹਿਲਾਂ ਪੁੱਛ ਲਓ ਤੁਸੀਂ, ਆਕੜ ਪਤਾ ਕਿੰਨੀ ਐ ਇਹ ਚ।
ਜੱਜਣੀ ਨੇ ਦੇਤਾ ਫੈਸਲਾ, ਜੋੜੋ ਟਰੈਕਟਰ ਟਰਾਲੀ ਲੱਦ ਕੇ ਲਈਏ ਸਮਾਨ। ਕਰਤਾ ਜੀ ਫੈਸਲਾ ਮਿੰਟ 'ਚ ਤੁਸੀਂ ਤਾਂ।
ਲੈ ਬਾਈ, ਐ ਥੋੜਾ ਹੀ ਹੁੰਦਾ ਹੈ।
ਐਂ ਕਿਵੇਂ ਯਾਰ, ਸਮਾਨ ਕਿਤੇ ਉਹੀ ਆਜੂ? ਜੋਗਿੰਦਰਾ ਸਿਆਣਾ ਬਹਿਣਾ ਯਾਰ, ਅਕਲ ਨੂੰ ਹੱਥ ਮਾਰ। ਜਵਾਕਾਂ ਦੇ ਘਰ ਕਿਤੇ ਉਹੀ ਬਾਹ ਜਾਂਦੇ ਹੁੰਦੇ ਨੇ, ਮਾੜੀ ਮੋਟੀ ਸੋਚ ਗੱਲ।
ਉਹ ਤੈਨੂੰ ਨਿਰਮਲਾ, ਨਿਰਮਲਾ ਮੇਰੀ ਗੱਲ ਸੁਣ, ਮੈਂ ਇਹਨੂੰ ਸਮਝਾ ਰਿਹਾ ਵੀ ਭਾਈ ਐ ਫੈਸਲਾ ਨਹੀਂ ਲਿੱਤਾ ਜਾਂਦਾ, ਮੁੰਡੇ ਵਾਲਿਆਂ ਨੂੰ ਪੁੱਛਣਾ ਪਊ ਵੀ ਕੀ ਗੱਲ ਆ, ਇਹਨੂੰ ਕੱਲੀ ਨੂੰ ਪੁੱਛਣਾ ਪਊ ਵੀ ਭਾਈ ਤੇਰੇ 'ਚ ਖੋਟਾ ਤਾਂ ਦੱਸ।
ਦੱਸ ਪੁੱਤ, ਤੂੰ ਗੱਲ ਦੱਸ ਸਾਰੀ।
ਬਾਪੂ, ਮੇਰਾ ਕੋਈ ਕਸੂਰ ਨਹੀਂ ਹੈਗਾ। ਸਾਰਾ ਦਿਨ ਮੈਨੂੰ ਤਾਨੇ ਦਿੰਦੀ ਆ, ਮੈਨੂੰ ਪੇਕਿਆਂ ਦੇ ਤਾਨੇ ਦਿੰਦੀ ਰਹਿੰਦੀ। ਦੱਸੋ ਕੌਣ ਸੁਣੇ ਆਪਣੇ ਪਿਓ ਬਾਰੇ?
ਲੈ ਕੁੜੀ ਤਾਂ ਕਿੰਨੀ ਸੱਚੀ ਆ, ਹੁਬਕੀ ਹੁਬਕੀ ਕਿਵੇਂ ਰੋਂਦੀ ਆ, ਲੈ ਦੇਖ ਲੈ।
ਹਾਂ।
ਚੱਲ ਬਾਦਸ਼ਾਹ ਸਿਰ ਤੇ ਚੁੰਨੀ ਲਿਆ ਕਰਦੇ ਨੇ ਨਾਲ,
ਹੂੰ।
ਮਾਹੀ ਪੁੱਤ ਮੇਰੀ ਸੁਣ ਲੈ ਗੱਲ, ਤੇਰੇ ਪਿਓ ਨਾਲ ਗੱਲ ਨਾ ਕਰ ਤੂੰ ਨਿਰਮਲ ਨਾਲ, ਮੈਂ ਤੈਨੂੰ ਗੱਲ ਦੱਸਦਾ।
ਬੜਾ ਗਲਤ ਕੰਮ।
ਵੀਹ ਵਾਰੀ ਤੇਰੀ ਮਾਂ ਕੁੱਟ ਕੇ ਪੇਕੀ ਤੋਰੀ ਆ, ਮੈਂ ਜਾ ਕੇ ਫੈਸਲਾ ਕਰਾ ਕੇ ਲਿਆਇਆ, ਇਹ ਤੈਨੂੰ ਕੀ ਦੱਸ ਦੂਗਾ ਹੈ?
ਓਏ
ਚੱਲ ਤੁਸੀਂ ਜਵਾਕ ਦੀ ਤੁਹਾਨੂੰ ਨਹੀਂ ਪਤਾ।
ਇਹ ਤੋਂ ਕੀ ਨਿਬੜੂ, ਤੋਂ ਆਪਦੇ ਘਰ ਦੀ ਤਾਂ ਨਿਬੜੀ ਨਹੀਂ, ਗਾਂ ਜਾ ਕੇ ਬਾਜ਼ਾਰ ਪਾ ਦੂਗਾ।
ਮੰਨਦੀ ਆ ਫੁੱਫੜਾ, ਮੇਰੀ ਗੱਲ ਸੁਣ, ਉਦੋਂ ਦਾ ਟਾਈਮ ਹੋਰ ਸੀ, ਉਦੋਂ ਨੂੰਹਾਂ ਥੱਲੇ ਲੱਗ ਕੇ ਰਹਿੰਦੇ ਸੀ, ਹੁਣ ਦਾ ਟਾਈਮ ਕੁਝ ਹੋਰ ਆ।
ਜੋਗਿੰਦਰਾ ਪੁੱਤ ਚੁੱਪ ਕਰ ਤੂੰ, ਮੈਂ ਗੱਲ ਕਰ
ਉਹ ਪੁੱਤ ਕੌਣ ਕਹਿੰਦਾ ਥੱਲੇ ਲੱਗ ਕੇ ਰਹੋ, ਨਰਮਾਈ ਨਾਲ ਟਾਈਮ ਕੱਢਣਾ ਪੈਂਦਾ ਹੁੰਦਾ।
ਯਾਰ। ਪਹਿਲਾਂ ਵਾਲੀਆਂ ਗੱਲਾਂ ਪਹਿਲਾਂ ਨਾਲ ਰਹੀਆਂ, ਹੁਣ ਵਾਲੀ ਗੱਲ ਕਰ ਤੂੰ।
ਹਾਂ,
ਕਿਉਂ ਉਜੜੀਆਂ ਗੱਡਾਂ 'ਚ ਪਾਣੀ ਪਾਈ ਜਾਂਦਾ?
ਮੈਂ ਤਾਂ ਮੇਰੀ ਗੱਲ ਸੁਣ ਲਓ, ਮੈਂ ਤਾਂ ਤੁਹਾਨੂੰ ਐਂ ਕਹਿਣਾਗਾ ਵੀ ਉੱਥੇ ਮੂੰਹ ਚੱਕ ਕੇ ਨਾ ਭੱਗ ਜਾਓ ਅਗਲੇ ਦੇ ਘਰੇ, ਪਹਿਲਾਂ ਇਹ ਤੋਂ ਪੁੱਛ ਲਓ ਤੁਸੀਂ।
ਮੁੰਡਿਆ ਤੇਰੇ ਪਿਓ ਨੂੰ ਸਮਝਾ ਓਏ।
ਉੱਥੇ ਅਗਲੇ ਦੇ ਘਰੇ ਇਕੱਠ ਕਰ ਲਿਆ, ਉੱਥੇ ਨੀਵੀਂ ਪੈ ਗਈ, ਫੇਰ ਕੀ ਕਰੋਗੇ?
ਲੈ ਦੱਸ।
ਵੇਚ ਕੀ ਖੋਟ ਹੈ? ਖੋਟ ਤਾਂ ਹੀ ਸੱਸ ਦਾ ਸਾਰਾ ਹੈ,
ਲੈ ਦੇਖ ਲੈ,
ਹੋਰ ਲੈ।
ਉਹ ਤੀਵੀਆਂ ਨੂੰ ਟਿਕਣ ਨਹੀਂ ਦਿੰਦੀ ਹੈਗੀ।
ਜਦੋਂ ਮੈਂ ਤਾਂਜ ਖੇਡਣ ਜਾਂਦਾ, ਪੰਜ ਪੰਜ ਬੰਦਿਆਂ ਨੂੰ, ਛੇ ਛੇ ਬੰਦਿਆਂ ਨੂੰ ਗੱਲਾਂ ਦੱਸਦਾ ਬਈ ਭਾਈ ਕੁੜੀ ਤਾਂ ਰਾਜ ਕਰਦੀ ਆ, ਜਿਉਂਦਾ ਰਹੇ ਜੋਗਿੰਦਰ, ਵਧੀਆ ਥਾਂ ਟਿਕਾਣਾ ਲੱਭਦਾ ਰੇਤਾ ਵਧੀਆ ਹੋ ਗਿਆ। ਲੈ ਦੇਖ ਲੈ, ਸਾਰੇ ਕੰਮ ਦਾ ਬੇੜਾ ਬਹਿ ਗਿਆ।
ਉਹ ਤੂੰ ਭੋੜ ਘੋੜ ਮੇਰੇ ਤੇ ਆ ਚੜਦਾ। ਉਹ ਨਿਰਮਲਾ ਜੋਗਿੰਦਰ ਤੇ ਜੋਗਿੰਦਰ ਨੇ ਕੀ ਮਾੜਾ ਕਰਤਾ ਓਏ?
ਆ ਬੈਠੀ ਆ ਬਾਹਰ ਚ, ਹੁਣ ਮਾੜਾ ਹੁਣ ਚੰਗਾ ਵੀ ਲੈ ਦੱਸ ਕੀ ਕਰਿਆ ਯਾਰ।
ਹੈਂ ਕੋਈ ਨਾ ਫਿਰ ਬੈਠੀ ਆ, ਨਵੇੜਾ ਕਰਾਂਗੇ ਕਿਸੇ ਗੱਲ ਦਾ, ਐ ਕਿਵੇਂ
ਨਵੇੜਾ ਨਹੀਂ
ਚੱਲ ਫਿਰ ਫੁੱਫੜਾ
ਛੱਡ ਦੂ ਅਗਲਾ?
ਕਰਨਾ,
ਚੁੱਪ ਕਰੋ, ਮੇਰੀ ਗੱਲ ਸੁਣੋ, ਗਾਹ ਨਾ ਪਾਓ, ਪਹਿਲਾਂ ਮੇਰੀ ਗੱਲ ਸੁਣੋ। ਹੁਣ ਤੁਸੀਂ ਐਂ ਕਿਉਂ ਗੁਆਂਢੀ ਨੂੰ ਜਲੂਸ ਕੱਢੀ ਜਾਂਦੇ ਹੋਗੇ? ਮੇਰੀ ਗੱਲ ਸੁਣ, ਆਪਾਂ ਚੱਲੀਏ ਫਿਰ ਪੁੱਛ ਗਈ ਆਪਾਂ ਭਾਈ ਗੱਲਬਾਤ ਕੀ ਆ।
ਲੂ ਤਾਂ ਨਿਕਲ ਗਿਆ ਪੁੱਤ।
ਪੁੱਤ ਮੇਰੀ ਗੱਲ ਸੁਣ ਲਾਡੀ, ਮੈਂ ਸਾਂਝਾ ਬੰਦਾ ਦੇਖ, ਮੈਂ ਵਿਚੋਲਾ ਵੀ ਤੀ ਪਹਿਲਾਂ, ਤੁਹਾਡਾ ਫੁੱਫੜਾ ਮਗਰੋਂ ਵਿਚੋਲਾ ਬਣਿਆ। ਮੈਂ ਇਕੱਲਾ ਜਾਊਂਗਾ, ਇਕੱਲਾ ਗੱਲ ਕਰੂੰ, ਜੇ ਉਹਨਾਂ 'ਚ ਨੁਕਸ ਹੋਇਆ ਪੱਬਾਂ ਭਰ ਉਹਨਾਂ ਨੂੰ ਬਿਠਾਊਂ, ਜੇ ਭਾਈ ਇਹ 'ਚ ਨੁਕਸ ਹੋਇਆ ਇਹਨੂੰ ਮੈਂ ਕਹੂੰਗਾ ਕੁੜੀ ਨੂੰ।
ਉਹ ਇਹ ਤਾਂ ਹੁਣ ਕਹੀ ਹੋਈ ਜਾਂਦੀ ਹੈਗੀ, ਰੋਈ ਤਾਂ ਜਾਂਦੀ ਆ ਕੁੜੀ।
ਗੱਲ ਸੁਣੋ ਮੁੰਡਿਆ, ਓ ਮੁੰਡਿਆ ਚੁੱਪ ਕਰ, ਤੈਂ ਕਿੱਥੇ ਨਹੀਂ ਜਾਣਾ। ਜੋਗਿੰਦਰਾ ਮੋਟਰਸਾਈਕਲ ਦੋਨੇ ਹੀ ਚੱਲਦੇ ਆ। ਚੱਲ ਤੂੰ, ਆਪਾਂ ਫਿਰ ਗੱਲ ਕਰਕੇ ਆਉਣਾ ਉਹਨਾਂ ਨਾਲ।
ਤੈਨੂੰ ਸੈਂਸ ਹੈਗੀ ਗੱਲ ਕਰਨ ਦੀ? ਤੈਨੂੰ ਲੱਖਣ ਹੈਗਾ? ਬੈਠਾ ਤੇਰਾ ਪਰਿਵਾਰ, ਤੇਰੇ ਮੈਂ ਮੂੰਹ ਤੇ ਕਹਿਣਾ, ਉੱਥੇ ਜਾ ਕੇ ਜੱਫ ਠੋਕ ਦੇਂਗਾ ਯਾਰ ਤੂੰ, ਪੰਚਾਇਤਾਂ ਇਕੱਠੀਆਂ ਕਰਾ ਦੇਂਗਾ।
ਨਾ ਰਹਿਣ ਦੇ ਬਾਈ, ਇਹਨੂੰ ਨਾ ਲੈ ਕੇ ਜਾਈ।
ਮੇਰਾ ਦਿਮਾਗ ਕਰ ਲਿਆ ਪਿਆ ਯਾਰ।
ਹਾਂ ਤੂੰ ਤਾਂ ਆਪਦੇ ਸਹੁਰੇ ਨੂੰ ਠੋਕਦਾ ਤੇ ਜਦੋਂ ਇਹਨੂੰ ਲੈਣਗੇ
ਨਾ ਨਹੀਂ ਯਾਰ, ਮਾੜਾ ਮੋਟਾ ਦੇਖ ਕੇ ਬੋਲਿਆ ਕਿ ਜਵਾਕ ਲਵੇ ਬੈਠੇ ਨੇ।
ਫਿਰ ਸੱਚ ਬੋਲਿਆ ਜਾਂਦਾ, ਕੀ ਕਰੀ ਤੂੰ ਚੁੱਪ ਕਰਕੇ ਬੈਠਾ। ਨਿਰਮਲਾ ਜਿੰਨੀ ਤੇਰੀ ਕੁੜੀ ਆ ਉਨੀ ਮੇਰੀ ਕੁੜੀ ਆ ਇਹ।
ਕਾਹਨੂੰ ਆ, ਤਾਂ ਹੀ ਤਾਂ ਡੋਬਤੀ ਤੈਂ ਡੋਬਤੀ।
ਹਾਂ ਲਾਡੀ ਪੁੱਤ ਤੂੰ ਵੀ ਨਾ ਜਾ ਉੱਥੇ, ਕਈ ਵਾਰ ਤੱਤਾ ਖੂਨ ਐ, ਐਵੇਂ ਕੋਈ ਉੱਚਾ ਨੀਵਾਂ ਬੋਲਿਆ ਲੈਣੇ ਤੇ ਦੇਣੇ ਪੈ ਜਾਣਗੇ।
ਆ ਇਹਨੂੰ ਲੈ ਜਾ।
ਉਹ ਮੇਰੀ ਗੱਲ ਪੂਰੀ ਹੋ ਲੈਣ ਦਿੰਦਾ।
ਮਾਹੀ ਪੁੱਤ, ਮੇਰੀ ਸੁਣ ਲੈ ਗੱਲ, ਚਾਲੀ ਪਿੰਡਾਂ ਤੇਰੇ ਫੁੱਫੜ ਦੀ ਬਣੀ ਹੋਈ ਆ। ਜੇ ਪੁੱਤ ਕੋਈ ਕਾਣ ਮੀਣਾ ਹੁਣ ਦੱਸਦੀ, ਲੜਾਈ ਹਰੇਕ ਘਰੇ ਆ।
ਫੁੱਫੜਾ, ਮੈਂ ਤੈਨੂੰ ਇੱਕ ਗੱਲ ਹੋਰ ਦੱਸਤੀ, ਜੇ ਉਹ ਬੰਦੇ 'ਚ ਗਲਤੀ ਨਿਕਲੀ ਚਾਲੀ ਪਿੰਡਾਂ 'ਚ ਜਲੂਸ ਨਾਲੇ ਤੇਰਾ ਨਿਕਲੂ ਨਾਲੇ ਉਹਨਾਂ ਨਿਕਲੂ।
ਲੈ ਬਾਪੂ ਦੱਸ, ਵੀਰਾ ਤਾਂ ਮੈਨੂੰ ਹੀ ਬੋਲੀ ਜਾਂਦਾ।
ਉਹ ਪੁੱਤ ਕਹਿਣ ਦਾ ਤਾਂ ਫਰਜ਼ ਬਣਦਾ, ਗੱਲ ਤਾਂ ਹੁਣ ਪਤਾ ਕਰ ਕੀ ਲੱਗੂ ਗੱਲ ਵੀ ਕੀ ਹੋਈ ਆ।
ਦੇਖ ਦੇਖੋ ਦੇਖੋ ਮੇਰੀ ਗੱਲ ਸੁਣੋ ਜੀ, ਦੇਖੋ ਕੋਈ ਕਿਸੇ ਦੇ ਅੰਦਰ ਨਹੀਂ ਵੜਿਆ ਹਨਾ। ਅੱਜ ਤੂੰ ਇੱਕ ਨੰਬਰ ਹੈ, ਅੱਜ ਤੂੰ ਇੱਕ ਨੰਬਰ ਆ, ਮੈਂ ਤੇਰੇ ਸਾਕ ਖਾਤਰ ਫਿਰਦਾ ਨਾ, ਕੱਲ ਨੂੰ ਤੂੰ ਗਲਤ ਹੋ ਜਾ ਫੁੱਫੜ ਥੋੜੀ ਮਾੜਾ ਹੋ ਜਾਊਗਾ ਫਿਰ।
ਨਾ
ਇਹ ਤਾਂ ਬੰਦੇ ਦੇ ਸਾਰੇ ਹੁੰਦਾ ਵਰਤਣਾ ਨਾ ਵਰਤਣਾ ਦਾ ਪੁੱਤ। ਹੂੰ ਐ ਨਹੀਂ ਕਹੀਦਾ ਹੁੰਦਾ ਲਾਡੀ, ਇਹ ਬੇਇੱਜ਼ਤੀ ਨਾ ਸਾਰੇ ਟੱਬਰ ਦੀ ਹੋ ਜਾਂਦੀ ਹੁੰਦੀ ਆ।
ਓਏ ਐਂ ਤਾਂ ਪਤਾ ਹੀ ਹੁੰਦਾ।
ਬਾਈ ਚੱਲ ਕੋਈ ਨੀ, ਤੂੰ ਕੁੜੀ ਦੀ ਗੱਲ ਨਿਬੇੜ ਦੇ ਜਿਵੇਂ ਨਿਬੜਦੀ ਐ।
ਹਾਂ ਤੁਸੀਂ ਐ ਕਰੋ, ਤੁਸੀਂ ਠੰਡਾ ਠੰਡਾ ਪਾਣੀ ਪੀਓ, ਮੈਂ ਜਾਣਾ ਉਹਨਾਂ ਕਣੀ, ਮੈਂ ਭਾਈ ਸਾਹੀ ਸੂਹ ਲੈਣਾਗਾ ਵੀ ਕੀ ਗੱਲ ਆ ਕੀ ਨਹੀਂ, ਠੀਕ ਆ?
ਯਾਰ ਉਹਨਾਂ ਦਾ ਬਸ ਇੱਕ ਗੱਲ ਨਿਮੇੜਿਆ ਜਾ ਕੇ, ਠੀਕ ਆ, ਵੀ ਜੇ ਤਾਂ ਭਾਈ ਦੇਖ ਸਾਡੀ ਕੁੜੀ 'ਚ ਗਲਤੀ ਹੋਈ, ਠੀਕ ਆ,
ਹੂੰ
ਆਹੋ
ਤਾਂ ਅਸੀਂ ਤਾਂ ਕੁੜੀ ਦੇ ਜੁੱਤੀਆਂ ਲਾਵਾਂਗੇ, ਜੇ ਤੁਹਾਡੇ
ਹਾਂ
ਠੀਕ ਹੈ ਜੀ।
'ਚ ਗਲਤੀ ਹੋਈ ਕਹੇ ਫਿਰ ਆਪਦੇ ਵਾਰ ਨਾ ਤੁਸੀਂ ਭੱਜਿਓ।
ਹਾਂ ਹਾਂ
ਗੱਲ ਇਹ ਵੀ ਕਹਿੰਦੀ, ਚੱਲ ਹੁਣ ਤਾਂ ਤੁਸੀਂ ਮਾੜੇ ਹੀ ਕਹਿੰਦੇ ਹੋ ਮੈਨੂੰ ਵੀ ਭਾਈ ਤਲਾਕ ਤਲੂਕ ਇਹ ਤਾਂ ਗੱਲਾਂ ਬਹੁਤ ਦੂਰ ਦੀਆਂ ਨੇ, ਕੁੜੀ ਤਾਂ ਅਸੀਂ ਉੱਥੇ ਹੀ ਬਚਾਉਣੀ ਆ।
ਇਹ ਲਫ਼ਜ਼ ਤਾਂ ਕੱਢਿਆ ਕਿਵੇਂ ਮੂੰਹੋਂ, ਇਹ ਲਫ਼ਜ਼ ਕੱਢਿਆ ਕਿਵੇਂ ਤਾਂ ਮੂੰਹੋਂ?
ਹਾਂ ਜੀ ਕਰੋ ਮੀ ਕਰੋ ਕਿ ਨਹੀਂ ਪੁੱਤ, ਤੈਨੂੰ ਰਹਿਣਾ ਪੁੱਤ ਤਾਂ ਆਪਦੇ ਘਰੇ ਪਊ ਤੈਨੂੰ, ਠੀਕ ਆ। ਇਹ ਗੱਲਾਂ ਵਧੀਆ ਨਹੀਂ ਹੁੰਦੀਆਂ ਕਬੀਲਦਾਰੀ ਵਾਲੀਆਂ, ਮੈਂ ਤੈਨੂੰ ਦੱਸਾਂ।
ਜਵਾਖਾਂ ਨੂੰ ਕੀ ਕੀ ਸਿਖਾਈ ਜਾਂਦਾ ਯਾਰ ਨਿਰਮਲਾ ਤੂੰ, ਗੱਲ ਹੈ
ਆਹੋ
ਉਹ ਯਾਰ ਫੁੱਫੜਾ, ਤੇਰੀਆਂ ਵੀ ਕੱਚੀਆਂ ਗੱਲਾਂ ਹੁੰਦੀਆਂ ਨੇ ਬਸ, ਕਿਲੋ ਦਾ ਸਿਉਣਾ ਪਵਾਤਾ ਤੂੰ ਉਹਨਾਂ ਨੂੰ ਆਹ ਕੁਛ ਕਰਨ ਵਾਸਤੇ।
ਕੋਈ? ਉਹ ਨਹੀਂ ਪੁੱਤ, ਚੱਲ ਕਰਾਣਾ ਕਰਾਣਾ ਚੰਗਾ ਸੀ।
ਲਾਡੀ ਨੂੰ ਕਹੇ ਵਗ ਜੂ ਯਾਰ ਉਹਨਾਂ ਨੂੰ।
ਦੂਜੀ ਗੱਲ ਭੈਣ ਜੀ, ਤੁਸੀਂ ਤਿੰਨ ਪੰਜ ਨਹੀਂ ਕਿਸੇ ਨੂੰ ਕਹਿਣੀ, ਸੱਸ ਮਾੜੀ ਆ ਸੱਸ ਮਾੜੀ ਆ, ਕਿਤੇ ਤਾਂ ਗਿਆ ਤਾਂ ਦੇਣੀ ਦੀ ਵੀ ਭਾਈ ਨਿਮਕੇ ਟਾਈਮ ਕੱਢਦੇ ਹੁੰਦੇ ਨੇ। ਹੈ ਨੱਬੇ ਨੱਬੇ ਪਰਸੈਂਟ ਨੱਬੇ ਪਰਸੈਂਟ ਹੱਥ ਮਾਂ ਦਾ ਹੁੰਦਾ ਕੁੜੀ ਦਾ ਘਰ ਪੱਟਣ ਚ, ਨੱਬੇ ਪਰਸੈਂਟ।
ਬਾਈ ਮੈਂ ਮੇਰੀ ਧੀ ਨੂੰ ਪਹਿਲਾਂ ਬਥੇਰਾ ਸਮਝਾਇਆ।
ਹੁਣ ਗਲ ਘੁੱਟਦੀ ਜਵਾਕ ਦਾ ਅਸੀਂ ਆਪਦੇ ਦਾ, ਉਹਨਾਂ ਨੂੰ ਵੀ ਕਹਿ ਸਕਦਾ, ਉਹਨਾਂ ਕੋਲ ਕਾਣਾ ਉਹਨਾਂ ਵੱਲੋਂ ਕਿਸੇ ਨੂੰ।
ਚੱਲ ਮੈਂ ਤਾਂ ਬਾਈ ਕੁਛ ਨਹੀਂ ਕਹਿੰਦੀ, ਤੂੰ ਨਿਬੇੜ ਦੇ ਜਿਵੇਂ ਨਿਬੜਦੀ ਐ।
ਮੈਂ ਜਾਨਾ ਮੈਂ ਜਾਨਾ ਹਜੇ ਤੂੰ ਦੇਖਦਾ ਜਾ ਜੱਟ।
ਹਾਂ ਦੇਖਦੇ ਹੀ ਜਾਨਾ ਜਾ ਵਗ ਜਾ, ਜਿਹੜੀਆਂ ਨੇ ਗੱਲਾਂ ਹੀ ਇਹਦੀਆਂ ਯਾਰ ਹੱਥ ਹੀ ਨਹੀਂ। ਪੁੱਤ ਮੈਨੂੰ ਖੁੱਲ ਕੇ ਦੱਸ।
ਕੋਈ ਪਾਣੀ ਪੂਣੀ ਲਿਆ ਦੇ।
ਦੇਖ ਭਾਈ ਚਮਕੌਰਿਆ, ਜਿਹੜਾ ਕਬੀਲਦਾਰਾਂ ਦਾ ਹੁੰਦਾ ਨਾ ਧੀ ਪੁੱਤ, ਉਹ ਕਦੇ ਨਹੀਂ ਆਹ ਹਰਕਤਾਂ ਕਰਦਾ, ਪਰ ਉਹ ਜ਼ਿਆਦੇ ਹਰਕਤਾਂ ਕਰਨ ਲੱਗ ਗਈ।
ਹਾਂ।
ਮੈਂ ਤਾਂ ਭਾਈ ਉਹਨੂੰ ਲਿਆਉਂਦੀ ਨਹੀਂ। ਵਧੀਆ ਹੋ ਗਿਆ ਚਮਕੌਰਿਆ, ਜੂੜ ਵੱਢਿਆ ਗਿਆ।
ਓ ਹੋ ਹੋ, ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਇੰਨਾ ਈਰਖਾ ਨਹੀਂ ਕਰੀਦਾ ਹੁੰਦਾ, ਲੜਾਈ ਤਾਂ ਸੌ ਵਾਰ ਹੁੰਦੀ ਆ।
ਹਾਂ।
ਜੇ ਤੁਸੀਂ ਕਹੋ ਮੈਂ ਤੇ ਸੰਦੀਪ ਜਾ ਆਉਣੇ ਆ ਸੰਦੀਪ ਦੇ ਸਹੁਰੇ।
ਨਾ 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 ਨਾ, ਆਪਾਂ ਨਹੀਂ ਜਾਣਾ, ਆਪੀ ਆਉਣਗੇ ਭੌਂਕਦੇ ਜੇ ਉਹਨਾਂ ਨੇ ਧੀ ਵਸਾਉਣੀ ਹੋਈ। ਦੂਜੀ ਗੱਲ, ਮੇਰਾ ਕੀ ਪਤਾ ਚਾਰ ਦਿਨਾਂ ਨੂੰ ਮੈਂ ਅੱਖਾਂ ਮੀਚ ਜਾਂ ਮੁੰਡੇ ਨੂੰ ਤੰਗ ਕਰੂਗੀ।
ਹਾਂ,
ਵਧੀਆ ਹੋ ਗਿਆ ਚਮਕੌਰਿਆ, ਉਹ ਮਗਰੋਂ ਲੈ ਗਈ।
ਓਹੋ ਭਾਈ, ਫਿਰ ਮੈਂ ਤਾਂ ਹੁਣ ਕੁਛ ਨਹੀਂ ਕਰ ਸਕਦਾ। ਮੇਰੀ ਗੱਲ ਸੁਣੋ, ਜੇ ਤੁਸੀਂ ਬਾਹਲਾ ਕਰਦੇ ਹੋ ਅਸੀਂ ਜਾ ਆਉਂਦੇ, ਜੇ ਤੁਸੀਂ ਉਹ 'ਚ ਵੀ ਰਾਜੀ ਨਹੀਂ ਹੈਗੇ, ਕੱਲ ਕਲਾ ਨੂੰ ਜਿਹੜਾ ਕੁਛ ਹੋਊਗਾ ਦੇਖੀ ਜਾਊ ਭਾਈ। ਜੇ ਚਾਰ ਬੰਦੇ ਇਕੱਠੇ ਹੋਏ ਤੁਸੀਂ ਮੈਨੂੰ ਬੋਲ ਮਾਰ ਲਿਓ, ਜਿਹੜੀ ਰੱਬ ਲੱਗਦੀ ਗੱਲ ਹੋਊ ਆਪਾਂ ਭਾਈ ਕਰ ਲਾਂਗੇ।
ਚੱਲ ਕੋਈ ਨਹੀਂ, ਜਿਹੜੀ ਹੋਊਗੀ ਦੇਖੀ ਜਾਊਗੀ।
ਹੈਂ, ਆਹੋ ਫਿਰ ਇਹ ਤਾਂ ਫਿਰ ਹੁਣ ਕੋਈ ਹੱਲ ਨਹੀਂ ਨਾ ਹੈਗਾ।
ਹਾਂ ਮੈਂ ਮੈਂ ਨਹੀਂ ਇਸ ਗੱਲ ਨੂੰ ਫਿਕਰ ਰੱਖਦੀ, ਇਹੋ ਜਿਹੀਆਂ ਵੀਹ ਫਿਰਦੀਆਂ ਭੌਂਕਦੀਆਂ, ਵਾਧੂ ਕੁੜੀਆਂ ਮਿਲ ਜਾਣਗੀਆਂ।
ਮਰਜ਼ੀ ਆ ਭਾਈ ਤੁਹਾਡੀ ਉਹੀ ਬੁ
ਮੇਰੀ ਮਰਜ਼ੀ ਕੀ ਆ, ਮੈਂ ਤਾਂ ਉਹੀ ਗੱਲ ਕਰਦੀ ਆ ਵੀ ਭਾਈ ਆਪੇ ਆ ਜਾਣਗੀਆਂ।
ਚਲੋ ਚਲੋ ਕੋਈ ਨਾ ਜੀ, ਦੇਖੀ ਜਾਊ।
ਹਾਂ ਤੇਰੇ ਤੇ ਪਈ ਨਹੀਂ ਨਾ ਹਜੇ।
ਜਾਂ ਕੁੜੀਏ ਪਾਣੀ ਪੂਣੀ ਲਿਆ ਦੇ ਤੂੰ।
ਲੈ ਹਟ ਜਾ, ਪਿਆਵਾਂ ਜਲੂਆ ਕਾਹਦੀ ਤੇ ਲੱਗੀ ਤੈਨੂੰ, ਬੋ ਖਾਦੇ ਨੇ। ਉਹ ਤਾਂ ਮੈਨੂੰ ਐਂ ਦੱਸ ਸਹੀ ਸਹੀ ਪੁੱਤ ਬਣ ਕੇ, ਕਿਉਂ ਗੱਲਾਂ ਐ ਨੇ ਵੀ ਦੇਣੀਆਂ ਆ ਜਾਂਦੀਆਂ ਨੇ, ਤੇਰੀ ਗਲਤੀ ਗੁਲਤੀ ਤਾਂ ਨਹੀਂ ਪੁੱਤ?
ਨਾ ਬਾਬਾ, ਮੇਰੀ ਕੋਈ ਗਲਤੀ ਨਹੀਂ ਹੈਗੀ।
ਹੈਂ, ਕਿਉਂ ਆਏ ਆ ਫਿਰ ਆਪਾਂ ਜੋਗਿੰਦਰ ਨੂੰ ਉਹੋ ਜਿਹੇ ਹਿਸਾਬ ਨਾਲ ਗੱਲ ਕਰਾਂਗੇ। ਤੇਰੀ ਮਾਂ ਤਾਂ ਹੁਣ ਉਹੀ ਬੋਲੀ ਜਾਂਦੀ ਐਂ ਕਰਕੇ ਕੁੜਮਣੀ ਨੂੰ ਐਂ।
ਨਾ ਇੱਕ ਮਿੰਟ, ਜੇ ਹੁਣ ਤੇਰੀ ਗਲਤੀ ਨਹੀਂ ਹੈਗੀ, ਤੂੰ ਸੰਦੀਪ ਨੂੰ ਨਹੀਂ ਦੱਸਿਆ?
ਦੱਸਿਆ ਸੀ ਮੈਂ ਉਹਨਾਂ ਨੂੰ, ਉਹ ਵੀ ਅੱਗੋਂ ਮੇਰੀ ਸੁਣਦੇ ਨਹੀਂ ਹੈਗੇ।
ਹਾਂ ਨਹੀਂ ਯਾਰ, ਸਾਰਾ ਟੱਬਰ ਵੀ ਗਲਤ ਹੋ ਸਕਦਾ।
ਚੱਲ ਕੋਈ ਨਾ, ਕਰਦੇ ਆ ਪਤਾ, ਜਾਂ ਪਾਣੀ ਪੂਣੀ ਲੈ ਕੇ ਆ ਤੂੰ।
ਚਲ ਆਹੋ, ਜਾ ਕਰ ਲੋ ਕੰਮ ਧੰਦਾ, ਵਗ ਜਾ ਭਾਈ, ਤੂੰ ਵੀ ਕਰ ਲੈ ਕੰਮ ਧੰਦਾ, ਡੰਗਰਾਂ ਡੁੰਗਰਾਂ ਕੰਨੀ ਦੇਖ ਲੈ।
ਹਾਂ,
ਚੰਗੀ ਭਲੀ ਵਸਦੀ ਤੇ ਇਹਦਾ ਕੀ ਬਣੂਗਾ ਹੁਣ?
ਬਣਨਾ ਬਣਾਉਣਾ ਕੀ ਹੈਗਾ, ਉਹ ਤਾਂ ਇਹਦੇ ਮਗਰ ਲੱਗ ਗਏ ਤੁਸੀਂ। ਜੋਗਿੰਦਰ ਤੋਂ ਕੋਈ ਕੰਮ ਪੂਰ ਚੜਿਆ?
ਇਹ ਤਾਂ ਮੇਰਾ ਸਾਲਾ ਫੋਕੀਆਂ ਬਾਲਾ।
ਵੀ ਮੈਂ ਕੀ ਮਗਰ ਲੱਗੀ ਆ?
ਹਜੇ ਹਜੇ ਉਹਦੇ ਮਗਰ ਲੱਗ ਕੇ ਕਹਿੰਦੀ ਆ ਤੇਰਾ ਫੁੱਫੜ ਸਾਕ ਕਰਾਉਂਦਾ ਤੈਨੂੰ, ਫਿਰ ਉੱਥੇ ਫਰੀ ਚੱਲਿਆ ਕਰੀ।
ਵੀ ਫੇਰ ਕੀ ਹੋ ਗਿਆ ਹੁਣ, ਮੈਨੂੰ ਕੀ ਪਤਾ ਹੈ।
ਉਹ ਤਾਂ ਠਾਕ ਮੈਨੂੰ ਹੀ ਮਾੜਾ ਬੋਲੀ ਜਾਂਦੇ ਨੇ, ਲੈ ਦੇਖ ਲੈ।
ਹਾਂ ਹੂੰ।
ਉਹ ਨਹੀਂ ਮੈਨੂੰ ਜਾਦਾ ਦੇਖ ਕੇ, ਇਹ ਨਹੀਂ ਜਾਦੀ, ਮੈਂ ਤੁਹਾਡਾ ਕੀ ਮਾੜਾ ਕਰਤਾ ਯਾਰ, ਮੈਨੂੰ ਐਂ ਤਾਂ ਦੱਸ ਦੋ। ਆਖਰ ਨੂੰ ਘਰ ਦਾ ਮੋਢੀ ਆ, ਮੁਖੀ ਆ।
ਚੱਲ ਕੋਈ ਨਾ, ਹੁਣ ਹੁਣ ਗਿਆ ਹੋਇਆਗਾ, ਆ ਕੇ ਦੱਸ ਦੂ ਕੀ ਗੱਲ ਆ ਕੀ ਗੱਲ ਨਾ।
ਲੈ ਉਹ ਦੀਦੀ ਆ ਉਹਦੀ ਬੱਦਲ ਬਾਈ, ਕਿਹੜਾ ਵੱਡਾ ਪਾਣੀਆਂ ਚ ਉਹ।
ਹਾਂ।
ਲੈ ਵਗ ਜਾ ਹੁਣ, ਮੈਂ ਥੁਣ ਦਾ ਉੱਚਾ ਥੁਣ ਲੱਗ ਗਿਆ ਤੇ ਮਸ਼ੀਨ ਲਵਾ ਲਿਓ ਭਾਈ, ਤਿੰਨ ਵਾਰੀ ਪਹਿਲਾਂ ਕਿਹਾ ਵੀ ਵਗ ਜਾ।
ਉਹ ਨਹੀਂ ਨਹੀਂ, ਬਹਾਨਾ ਕਾਹਨੂੰ ਯਾਰ, ਬਸ ਮਜਬੂਰੀ ਸਮਝੋ ਯਾਰ ਤੁਸੀਂ। ਉਹ ਤੇਰੀ ਭਾਬੀ ਗਈ ਹੋਈ ਆ ਯਾਰ, ਹੋਰ ਉਹ ਪੇਕੀ ਗਈ ਹੋਈ ਆ। ਨਾ ਨਾ, ਐਂ ਤਾਂ ਕੀ ਚੱਕਰ ਆ, ਫਿਰ ਮਗਰ ਯਾਰ ਕੰਮ ਧੰਦੇ ਦਾ ਵੀ ਔਖਾ ਹੋ ਜਾਂਦਾ, ਤੈਨੂੰ ਪਤਾ ਤਾਂ ਹੈਗਾ। ਤੁਸੀਂ ਜਾਇਓ ਕੋਈ ਨਾ, ਅਗਲੀ ਵਾਰ ਸਹੀ ਯਾਰ। ਨਹੀਂ ਅਗਲੇ ਮਹੀਨੇ ਦੇਖ ਲਾਂਗੇ ਆਪਾਂ, ਤੇਰੀ ਭਾਬੀ ਆਜੂ ਨਾਲੇ ਉਦੋਂ ਨੂੰ। ਨਾ ਨਾ ਨਾ, ਲੜ ਕੇ ਕਾਹਨੂੰ ਯਾਰ, ਉਹੀ ਬਾਗੀ ਤਾਂ ਮਿਲਣ ਬਾਗੀ ਤੀ, ਕਹਿੰਦੀ ਮੈਂ ਲਾ ਕੇ ਆਊਂ ਥੋੜੇ ਦਿਨ, ਮੈਂ ਕਿਹਾ ਚੱਲ ਆਇਆ। ਹਾਂ ਚੱਲ ਕੋਈ ਨਾ, ਜਾ ਆਇਓ ਤੁਸੀਂ। ਜੀਵਨ ਆਊਗੀ ਤੀ ਗੱਲ। ਠੀਕ ਆ ਠੀਕ ਆ, ਚੱਲ ਠੀਕ ਆ ਬਾਈ, ਚੰਗਾ ਚੰਗਾ ਚੰਗਾ, ਠੀਕ ਆ ਠੀਕ ਆ, ਹਾਂ ਹਾਂ ਦੇਖ ਲਾਂਗੇ ਅਗਲੇ ਮਹੀਨੇ। ਓਕੇ ਬਾਈ।
ਹੋਰ ਭੈਣ ਜੀ ਪਰਿਵਾਰ ਠੀਕ ਹੈ?
ਪਰਿਵਾਰ ਤਾਂ ਠੀਕ ਹੈਗਾ, ਹੋਰ ਤੁਸੀਂ ਠੀਕ ਠਾਕ ਹੋ?
ਹਾਂ ਹਾਂ, ਮੌਜਾਂ ਨੇ, ਕਿਰਪਾ ਮਾਲਕ ਦੀ ਜੀ, ਹੱਸਦੇ ਵੱਸਦੇ ਆਂਗੇ।
ਚਲੋ
ਤੇ ਹੋਰ ਤੰਦਰੁਸਤੀ ਹੈ ਸਰੀਰ?
ਸਰੀਰ ਤਾਂ ਵਾਹਵਾ ਜੀ ਹੈ। ਹੋਰ ਤੁਹਾਡੇ ਵਾਸਤੇ ਪਹਿਲਾਂ ਮੈਂ ਚਾਹ ਬਣਾਉਣੀ ਆ, ਫਿਰ ਕਰਦੇ ਆ ਗੱਲ।
ਨਹੀਂ ਨਹੀਂ, ਚਾਹ ਤਾਂ ਭੈਣ ਜੀ ਫੇਰ ਪੀਊਂਗਾ ਮੈਂ, ਜਿਹੜੇ ਮੈਂ ਕੰਮ ਆਇਆ ਪਹਿਲਾਂ ਆਪਾਂ ਉਹ ਗੱਲ ਕਰ ਲਈਏ। ਮਾਹੀ ਆਪਣੀ ਉੱਥੇ ਆਪਦੇ ਪੇਕੀ ਬਾਗੀ, ਕੀ ਗੱਲ ਹੋ ਗਈ? ਕੋਈ ਗੱਲ ਹੋ ਗਈ ਘਰ 'ਚ ਕਿ ਕੋਈ ਵੈਸੀ?
ਨਾ ਨਾ, ਉਹੀ ਵਗ ਗਈ ਉਹ ਤਾਂ।
ਅੱਛਾ, ਉਹੀ ਬਾਗੀ, ਉਹੀ ਜਾ ਕੇ ਕੋਈ ਡੁਸਕਦਾ ਨਹੀਂ ਹੁੰਦਾ ਨਾ, ਕੋਈ ਵਿਚੋਲੇ ਨੂੰ ਬੁਲਾਉਂਦਾ ਹੁੰਦਾ ਜੇ ਉਹੀ ਜਾਂਦੀ ਹੋਵੇ, ਚਾਰ ਦਿਨ ਲਾ ਆਉਂਦੀ ਹੁੰਦੀ ਕੁੜੀ, ਕੋਈ ਵੱਡੀ ਗੱਲ ਨਹੀਂ।
ਹਾਂ, ਉਹੀ ਵਗ ਗਈ।
ਵੀ ਫਿਰ ਵਿਚੋਲਿਆਂ ਕੋਲੇ ਫੋਨ ਨਹੀਂ ਜਾਂਦੇ ਹੁੰਦੇ। ਫੁੱਫੜ ਮੈਂ ਪਹਿਲਾਂ ਉਹਨਾਂ ਦਾ ਵਿਚੋਲਾ ਬਾਅਦ ਚੋਂ ਆ, ਤੁਹਾਡਾ ਪਹਿਲਾਂ ਵਿਚੋਲਾ ਮੈਂ। ਦੇਖੋ ਗੱਲ ਐ ਆ ਭੈਣ ਜੀ, ਮੈਨੂੰ ਗੱਲ ਦੱਸ ਦਿਓ, ਜੇ ਤਾਂ ਕੋਈ ਕੁੜੀ ਚ ਕਾਨ ਮੀਨਾ ਤੁਹਾਡੇ ਸਾਹਮਣੇ ਖੜਾ ਕੇ ਛਿੱਤਰ ਮਾਰ ਦਿਆਂਗੇ, ਹੂੰ, ਪਰ ਜੇ ਤੁਹਾਡੀ ਚ ਹੋਈ ਫਿਰ ਭਾਈ ਤੁਹਾਨੂੰ ਮੰਨਣੀ ਪਊ।
ਮੇਰੀ ਗੱਲ ਸੁਣ ਲਓ, ਮੈਂ ਤਾਂ ਉਹਨੂੰ ਨਾਰਮਲੀ ਗੱਲ ਕਹੀ, ਉਹ ਤਾਂ ਨਾਰਮਲ ਗੱਲ ਤੋਂ ਇੰਨੀ ਗੱਲ ਵਧਾ ਲਈ ਮੁੰਡੇ ਕੋਲੇ, ਮੁੰਡਾ ਤਾਂ ਮੇਰੇ ਮਾਰਨ ਤੱਕ ਆਇਆ।
ਅੱਛਾ।
ਹਾਂ।
ਅੱਛਾ, ਮੁੰਡਾ ਤੁਹਾਨੂੰ ਮਾਰਨ ਆਇਆ ਹੈ।
ਹੋਰ।
ਠੀਕ ਹੈ।
ਵੀ ਕੱਲ ਨੂੰ ਭਾਈ ਜਿਆਦੇ ਗੱਲ ਵੱਧ ਜਾਂਦੀ, ਫੇਰ ਚੁੰਨੀ ਚੱਕੀ ਪੇਕਿਆਂ ਨੂੰ ਵਗ ਗਈ।
ਹੂੰ ਹੂੰ
ਦੱਸੋ ਇਹ 'ਚ ਮੇਰਾ ਕੀ ਕਸੂਰ ਹੈ?
ਫਿਰ ਜਦੋਂ ਤੁਹਾਡੇ ਮੁੰਡਾ ਮਾਰਨਾ, ਤੁਸੀਂ ਮੈਨੂੰ ਤਲਾਹ ਲਾਉਂਦੇ ਵੀ ਭਾਈ ਤੁਹਾਡੀ ਕੁੜੀ ਲੂਤੀਆਂ ਲਾਉਂਦੇ ਆ, ਤੁਸੀਂ ਮੈਨੂੰ ਤਲਾਹ ਕਿਉਂ ਨਹੀਂ ਲਾਈ?
ਮੌਕਾ ਹੀ ਨਹੀਂ ਦਿੱਤਾ ਉਹਨੇ ਤਾਂ, ਉਹਨੇ ਤਾਂ ਮਿੰਟ ਲਾਇਆ ਪੇਕੇ ਜਾਣ ਲੱਗੀ ਨੇ।
ਨਹੀਂ ਦੇਖੋ ਭੈਣ ਜੀ, ਹਰੇਕ ਘਰ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਜੇ ਆਪਾਂ ਸਿਰੇ ਜਾਣ ਲੱਗ ਜਾਈਏ ਨਾ ਤਾਂ ਘਰ ਕਿਸੇ ਦਾ ਨਹੀਂ ਵੱਸਦਾ ਹੁੰਦਾ ਹੈ। ਜੇ ਤੁਸੀਂ ਉਹਨੂੰ ਕੁੜੀ ਬਣਾ ਕੇ ਰੱਖੋਗੇ ਤੁਹਾਡੇ ਉਹ ਰਹਿ ਪਊ, ਜੇ ਨੂੰਹ ਬਣਾ ਕੇ ਰੱਖੋਗੇ ਉਹ ਕਦੀ ਨਹੀਂ ਰਹਿੰਦੀ।
ਦੇਖ ਜੋਗਿੰਦਰ ਸਿੰਘ, ਅਸੀਂ ਤਾਂ ਧੀ ਬਣਾ ਕੇ ਰੱਖਿਆ, ਉਹ ਧੀ ਬਣਾਉਣ ਦੇ ਲਾਇਕ ਹੀ ਨਹੀਂ ਹੈਗੀ। ਉਹਨੇ ਤਾਂ ਚੱਕੀ ਚੁੰਨੀ ਪੇਕਿਆਂ ਨੂੰ ਤੁਰ ਗਈ। ਨਾਲੇ ਅਸੀਂ ਗੱਲੀ ਬਾਤੀ ਥੋੜੀ ਵਿਚੋਲੇ ਨੂੰ ਬੁਲਾਉਂਦੇ ਫਿਰਾਂਗੇ ਮਿੰਟਾਂ ਮਿੰਟੀ।
ਮੇਰੀ ਗੱਲ ਸੁਣੋ ਭੈਣ ਜੀ, ਮੈਂ ਮਾਹੀ ਕੋਲੋਂ ਆਇਆ, ਮਾਹੀ ਨੇ ਇੱਕੋ ਹੀ ਗੱਲ ਕਹੀ ਆ, ਕਹਿੰਦੀ ਮੇਰੀ ਸੱਸ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ, ਹਰੇਕ ਗੱਲ ਤੇ ਮੈਨੂੰ ਟੋਕ ਟਕਈਆ ਕਰਦੀ ਆ, ਮੁੰਡੇ ਨੂੰ ਕਹਿੰਦੀ ਆ ਇਹ ਕੰਮ ਨਹੀਂ ਕਰਦੀ। ਇਹ ਭਾਈ ਗਲਤ ਗੱਲ ਹੈ ਜੀ। ਦੇਖੋ ਕੁੜੀ ਕੰਮ ਕਰਦੀ ਆ, ਉਹਨੂੰ ਆਪਦੀ ਮਰਜ਼ੀ ਨਾਲ ਕਰਨ ਦਿਓ, ਆਪਦੇ ਹਿਸਾਬ ਨਾਲ ਕਰਨ ਦਿਓ। ਜੇ ਕੰਮ ਗਲਤ ਕਰਦੀ ਉੱਥੇ ਟੋਕ ਟਕਈਆ ਕਰੋ ਤੁਸੀਂ।
ਅੱਛਾ, ਹਿਸਾਬ ਨਾ ਕਰ ਦੋ। ਮੈਂ ਜੇ ਉਹਨੂੰ ਕਹਤਾ ਵੀ ਧੁੱਪੇ ਕੰਮ ਨਾ ਕਰ, ਛਾਵੇਂ ਕਰ ਲੈ, ਫਿਰ ਕਿੱਡੀ ਕੁ ਗੱਲ ਆ?
ਨਹੀਂ ਇਹ ਇਹ ਫਿਰ ਉਹਦੀ ਮਾੜੀ ਗੱਲ ਹੈ। ਜੇ ਉਹ ਸਮ ਇਹ ਸਮਝਣ ਵਾਲੀ ਗੱਲ ਹੈ, ਜੇ ਉਹ ਇਹ ਗੱਲ ਕਹਿੰਦੀ ਆ ਫਿਰ ਉਹ ਗਲਤ ਗੱਲ ਹੈ। ਉਹ ਤਾਂ ਹੁਣ ਕਹਿੰਦੀ ਸਾਰਾ ਕਸੂਰ ਮੇਰੀ ਮੰਮੀ ਦਾ ਹੈਗਾ। ਹੂੰ ਹੂੰ ਨਹੀਂ ਨਹੀਂ ਆਪਾਂ ਕਹਾਂਗੇ, ਆਪ ਮੈਂ ਕਹੂੰਗਾ ਜੀ, ਮੈਂ ਵਿੱਚ ਵਿਚਾਲੇ ਆ, ਮੈਂ ਕਹੂੰ ਜਿਹਦੀ ਗਲਤੀ ਹੋਈ ਮੈਂ ਕਹੂੰਗਾ।
ਆਹੋ, ਮੇਰੇ 'ਚ ਤਾਂ ਕਸੂਰ ਕੱਢਣਾ ਹੀ ਸੀ, ਆਪਦੀ ਧੀ ਨੂੰ ਨਹੀਂ ਅਗਲਾ ਕਹਿੰਦਾ।
ਮੈਂ ਹੱਕ ਸੱਚ ਦਾ ਪੁੱਤ ਹਾਂ, ਜੇ ਉਹ ਉਹ ਸਹੀ ਨੇ ਉਹਨਾਂ ਨਾਲ ਖੜੂੰਗਾ, ਜੇ ਤੁਸੀਂ ਸਹੀ ਹੋ ਤੁਹਾਡੇ ਨਾਲ ਖੜੂੰਗਾ। ਮੈਨੂੰ ਕਿਸੇ ਦੀ ਝੇਪ ਨਹੀਂ ਹੈਗੀ ਜੀ।
ਪਹਿਲੀ ਗੱਲ ਤਾਂ ਉਹ ਸਾਡੇ ਘਰ ਚ ਆਉਣ ਵਾਲੀ ਹੈ ਹੀ ਨਹੀਂ ਸੀ, ਠੀਕ ਆ?
ਨਹੀਂ ਦੇ ਨਹੀਂ ਦੇਖੋ ਭੈਣ ਜੀ, ਇਹ ਹੁਣ ਗੱਲ ਗਲਤ ਗੱਲਾਂ ਨੇ ਜਿਹੜੀਆਂ ਤੁਸੀਂ ਕਹਿ ਰਹੇ, ਗਲਤ ਗੱਲਾਂ ਨੇ। ਜਿੰਨਾ ਤੁਸੀਂ ਮੰਗਿਆ ਅਗਲੇ ਨੇ ਰੁਪਈਆ ਦਿੱਤਾ, ਜਿਹਨੂੰ ਜਿਹਨੂੰ ਤੁਸੀਂ ਕਿਹਾ ਸਿਉਣਾ ਪਾ ਦਿਓ ਭਈ ਅਗਲੇ ਨੇ ਟੂਮਾ ਪਾਤੀਆਂ। ਜਿੰਨਾ ਉਹਨਾਂ ਤੋਂ ਸਾਰਿਆਂ ਨੇ ਦੁੱਗਣਾ ਤਿੱਗਣਾ ਕਰਤਾ।
ਫਿਰ ਅਸੀਂ ਥੋੜੀ ਐਂ ਥੋੜੀ ਕਿਹਾ ਸੀ ਵੀ ਐਡੀ ਜੀਭ ਨਾਲ ਬੋਲਿਆ ਕਰ।
ਨਹੀਂ ਜੀ ਦੇਖੋ, ਅੱਜ ਕੱਲ੍ਹ ਕੋਈ ਨਹੀਂ ਕਹਾਉਂਦਾ ਹੁੰਦਾ। ਜੇ ਆਪਾਂ ਸਕਾ ਧੀ ਪੁੱਤ ਨੂੰ ਵੀ ਕਹਿ ਦਈਏ ਉਹ ਵੀ ਗੱਲ ਨੂੰ ਆਉਂਦਾ ਹੁੰਦਾ। ਜੇ ਤੁਸੀਂ ਇਹੀ ਗੱਲ ਸੰਦੀਪ ਨੂੰ ਕਹੋਗੇ ਨਾ, ਮੈਂ ਲਿਖ ਕੇ ਦਿੰਦਾ, ਉਹ ਵੀ ਤੁਹਾਨੂੰ ਇੱਕ ਵਾਰੀ ਝਾੜੂਗਾ ਵੀ ਮਾਂ ਨਹੀਂ ਸਾਨੂੰ ਪਤਾ, ਉਹਨਾਂ ਨੂੰ ਆਪਦੇ ਹਿਸਾਬ ਨਾਲ ਕੰਮ ਕਰਨ, ਤੁਸੀਂ ਲੈਣਾ ਕਿ ਤੁਸੀਂ ਏਸੀ ਛੱਡ ਕੇ ਪਾਓ ਭੈਣ ਜੀ।
ਮੇਰਾ ਮੇਰਾ ਪੁੱਤ ਤਾਂ ਇੱਕ ਤੋਂ ਦੋ ਨਹੀਂ ਕਹਿੰਦਾ ਕਿਸੇ ਨੂੰ, ਉਹ ਜਾਣ ਜਾਣ ਕੇ ਪੰਗੇ ਲਾਉਂਦੀ ਆ, ਲੁੱਤੀ ਲਾਉਂਦੀ ਆ, ਲੁੱਤੀ ਲਾਉਂਦੀ ਆ ਵੀ ਇਹ ਮਾਂ ਨਾਲ ਲੜੇ।
ਚਲੋ ਜੀ, ਮੁੱਕਦੀ ਗੱਲ ਕੀ ਹੈ ਨਾ ਭੈਣ ਜੀ, ਇਹ ਜਿਰਿਆ 'ਚ ਕੋਈ ਫਾਇਦਾ ਨਹੀਂ, ਇਹ ਤਾਂ ਜਿੰਨੀ ਮਰਜ਼ੀ ਵਧਾ ਲਓ। ਜੇ ਕੁੜੀ ਕੁਛ ਬੋਲ ਗਈ, ਸੋਨੂੰ ਬੋਲ ਗਈ, ਮੈਂ ਮਾਫੀ ਮੰਗਦਾ ਦੋਨੇ ਹੱਥ ਜੋੜ ਕੇ। ਇਹ ਘਰ ਬੰਨੀ ਦਾ ਵੱਜ ਜਾਂਦਾ ਹੁੰਦਾ, ਪੱਟੇ ਜਾਂਦਾ, ਜੇ ਪੱਟਣ ਲੱਗ ਜਾਂਦਾ ਪੱਟੀ ਜਾਂਦਾ ਏ। ਮੈਂ ਹੱਥ ਬੰਨ੍ਹਦਾ ਤੁਹਾਡੇ ਮੂਹਰੇ ਹਨਾ ਵੀ ਤੁਸੀਂ ਕੁੜੀ ਨੂੰ ਵਾਪਸ ਲਿਆਓ, ਮੈਂ ਤੋਰ ਦੂੰ, ਮੈਂ ਲਿਆ ਕੇ ਛੱਡ ਦੂੰ। ਵੀ ਹੁਣ ਤੁਹਾਡੀ ਰਾਏ ਦੱਸੋ ਕੀ ਹੈ?
ਸੱਚੀ ਗੱਲ ਦੱਸਾਂ ਬਾਈ ਜੀ?
ਹਾਂਜੀ ਹਾਂਜੀ ਭੈਣ ਜੀ ਦੱਸੋ।
ਮੈਂ ਤਾਂ ਹੱਥ ਜੋੜਦੀ ਆ ਤੁਹਾਡੇ ਅੱਗੇ, ਸਾਡੇ ਤਾਂ ਉਹ ਮਗਰੋਂ ਲੈ ਗਈ, ਵਧੀਆ ਹੋ ਗਿਆ, ਅਸੀਂ ਤਾਂ ਉਹ ਲਿਆਉਣੀ ਨਹੀਂ।
ਅੱਛਾ ਇਹ ਗੱਲ ਹੈ, ਫਿਰ ਵਸਾਉਣੀ ਨਹੀਂ। ਫਿਰ ਹੁਣ ਮੇਰੀ ਗੱਲ ਸੁਣ ਲਓ ਭੈਣ ਜੀ, ਕੁੜੀ ਇਸ ਘਰੇ ਬਸੂਗੀ। ਜੇ ਕੁੜੀ 'ਚ ਗਲਤੀ ਹੈ, ਮੈਂ ਆਪ ਲੈ ਜੂੰ ਕੁੜੀ ਨੂੰ। ਜੇ ਤੁਹਾਡੇ 'ਚ ਗਲਤੀ ਹੋਈ ਨਾ, ਮੈਂ ਬਸਾਊਂਗਾ ਇੱਕ ਦੇ ਜ਼ੋਰ ਤੇ। ਸਮਝ ਗਏ ਗੱਲ ਤੁਸੀਂ? ਇੱਥੇ ਹੀ ਬਸੂ, ਇੱਥੇ ਹੀ ਖਾਊ, ਇੱਥੇ ਹੀ ਪੈਨੂਗੀ। ਆਪਦਾ ਘਰ ਛੱਡ ਕੇ ਬਗਾਨੇ ਘਰੇ ਆਈ ਹੈ। ਸਮਝ ਗਏ ਨਾ ਗੱਲ ਤੁਸੀਂ? ਮੂੰਹ ਮੰਗਿਆ ਤੁਹਾਨੂੰ ਦਹੇਜ ਦਿੱਤਾਗਾ। ਮੂਰੇ ਜੋਗਿੰਦਰ ਹੈ, ਗੱਲ ਹਿਸਾਬ ਨਾ ਕਰਿਓ। ਐਡਾ ਮੂੰਹ ਟੱਟ ਲਿਆ ਜਦੋਂ ਤਾਂ ਭਰਾਉਣ ਵਾਲਾ ਮੈਂ ਕੱਲਾ ਤੀਗਾ, ਕੱਲਾ।
ਗੱਲ ਸੁਣ ਲਓ ਮੇਰੀ, ਮੈਂ ਵੀ ਕੋਈ ਐਸੀ ਵੈਸੀ ਜਨਾਨੀ ਨਹੀਂ, ਮੈਂ ਵੀ ਬੰਦਿਆਂ ਵਰਗੀ ਜਨਾਨੀ ਐ। ਦਹੇਜ ਦਿੱਤਾ ਨਾ, ਲਿਆਉਣ ਟਰੱਕ ਆਪਦਾ, ਲੈ ਜਾਣ ਇਕੱਠਾ ਕਰਕੇ। ਇਹੋ ਜਿਹੇ ਲੱਕੜ ਨੂੰ ਅਸੀਂ ਕੀ ਕਰਨਾਗਾ?
ਵਾਪਸ ਨਹੀਂ ਜਾਂਦਾ ਭੈਣ ਜੀ, ਜਿਹੜੀ ਚੀਜ਼ ਆ ਗਈ ਵਾਪਸ ਨਹੀਂ ਜਾਂਦੀ। ਤੁਹਾਨੂੰ ਮੈਂ ਗੱਲ ਦੱਸਤੀ। ਜੇ ਕੁੜੀ 'ਚ ਫੇਰ ਕਹਿਣਾ, ਜੇ ਗਲਤੀ ਹੋਈ ਖੁਦ ਲੈ ਜੂ ਮੋਟਰਸਾਈਕਲ ਤੇ ਬਿਠਾ ਕੇ, ਜੇ ਨਾ ਗਲਤੀ ਹੋਈ ਨਾ, ਥਾਣੇ 'ਚ ਨੱਕ ਰਗੜਾ ਕੇ ਕੁੜੀ ਨੂੰ ਇਸ ਘਰੇ ਵਾੜ ਕੇ ਜਾਊਂ। ਗੱਲ ਯਾਦ ਰੱਖਿਓ। ਹੁਣ ਝੱਟ ਤੁਹਾਡੇ ਨਾਲ ਹੀ ਆ ਪੇਚਾ ਮੇਰਾ ਵੀ।
ਹੂੰ ਹੂੰ ਅੱਛਾ ਅੱਛਾ, ਤੁਸੀਂ ਐਂ ਕਹਿੰਦੇ ਵੀ ਗਲ ਪਿਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਯਾਦ ਰੱਖਿਓ ਗੱਲ ਨੂੰ।
ਸਤਿ ਸ੍ਰੀ ਅਕਾਲ। ਵੀ ਗਲ ਪਿਆ ਢੋਲ ਵਜਾਉਣਾ ਪਊਗਾ, ਇਹ ਨਹੀਂ ਵੱਜਦਾ।